ਕੀ ਕੁਝ ਹੋ ਰਿਹਾ, ਕਿੰਨਾ ਕੁ ਪੰਜਾਬ ਦੇ ਉੱਤੇ ਕਰਜ਼ਾ ਤੇ ਅਸੀਂ ਕਿੰਨਾ ਕੁ ਪੰਜਾਬ ਦੇ ਜਿਹੜੇ ਇਸ ਕਰਜ਼ੇ ਦੇ ਥੱਲੇ ਜਿਹੜੇ ਮੀਡੀਅਮ ਵਰਗ ਹੈ, ਸਾਡਾ ਮੱਧਮ ਵਰਗ, ਉਹ ਕਿੰਨਾ ਕੁ ਹੋਰ ਦਬ ਰਿਹਾ।
ਤੇ ਇਹ ਉਹ ਸਰਕਾਰ ਹੈ ਬੇਈਮਾਨ ਜਿਹੜੀ ਕਹਿ ਕੇ ਆਈ ਸੀ ਕਿ ਅਸੀਂ ਤਾਂ ਸਰਪਲਸ ਬਜਟ 'ਚ ਜਾਵਾਂਗੇ, ਅਸੀਂ ਕਰਜ਼ਾ ਵਾਪਸ ਕਰਾਂਗੇ, ਜਦੋਂ ਕਿ ਉਹਨਾਂ ਜਿਹੜੇ ਪਿਛਲੇ ਹੈਗੇ ਉਹਨਾਂ ਨਾਲੋਂ ਦੁੱਗਣਾ ਦੁੱਗਣਾ, ਜਿਸ ਤਰ੍ਹਾਂ ਮੈਂ ਕਿਹਾ ਕਿ ਅਕਾਲੀਆਂ ਵਾਲਾ 10-12 ਹਜ਼ਾਰ ਸੀਗਾ, ਕਾਂਗਰਸ ਵਾਲਾ ਜਿਹੜਾ ਹੈਗਾ ਉਹ 18-19 ਹਜ਼ਾਰ ਹੋਇਆ ਸੀਗਾ, ਤੇ ਇਹਨਾਂ ਵਾਲਾ ਜਿਹੜਾ ਹੈਗਾ ਉਹ 35-40 ਹਜ਼ਾਰ ਹੋ ਗਿਆ ਇੱਕ ਸਾਲ ਦਾ। ਤੇ ਇਹ ਅਜੇ ਤੱਕ ਇਹ ਇਮਾਨਦਾਰ, ਇਹ ਕੱਟੜ ਇਮਾਨਦਾਰ ਨੇ। ਤੇ ਜੇ ਬਾਈ ਚਾਂਸ ਇਹ ਕੱਟੜ ਬੇਈਮਾਨ ਹੁੰਦੇ ਤੇ ਫਿਰ ਪੰਜਾਬ ਦਾ ਕੀ ਹਾਲ ਹੁੰਦਾ? ਫਿਰ ਤਾਂ ਪੰਜਾਬ ਇਹਦਾ ਮਤਲਬ ਸ੍ਰੀਲੰਕਾ ਦੀ ਤਰ੍ਹਾਂ ਹੁਣ ਤੱਕ ਵਿਕ ਚੁੱਕਿਆ ਹੁੰਦਾ।
ਕਿ ਜੇ ਸਰਕਾਰ ਇੰਨਾ ਕਰਜ਼ਾ ਲੈਂਦੀ ਆ ਤਾਂ ਉਹ ਖਰਚਦੀ ਕਿੱਥੇ ਆ? ਜਿਹੜਾ ਸਾਡਾ ਐਡਾ ਵੱਡਾ ਏਅਰਪੋਰਟ ਆ, ਇੱਕੋ ਇੱਕ ਪੰਜਾਬ ਦਾ ਅੰਮ੍ਰਿਤਸਰ ਦਾ ਏਅਰਪੋਰਟ ਹੈ, ਉਹਦੇ ਹਾਲਾਤ ਬਦ ਤੋਂ ਬੱਤਰ ਨੇ। ਉੱਥੇ ਟਰਾਲੀਆਂ ਚੱਲ ਰਹੀਆਂ ਨੇ ਜਿਹੜੀਆਂ ਕਿ ਬੈਗੇਜ ਕਲੀਅਰੈਂਸ ਵਾਸਤੇ ਟਰਾਲੀਆਂ ਲੈ ਕੇ ਜਾ ਰਹੇ ਨੇ।
ਸੋ ਇਹਨਾਂ ਨੇ ਪੈਸੇ ਜਿਹੜੇ ਖਰਚ ਕੀਤੇ ਆ ਉਹ ਸਿਰਫ ਉਸੇ ਰੰਗ ਬਰੰਗ ਤੇ ਖਰਚ ਕੀਤੇ ਆ, ਔਰ ਦੂਸਰੇ ਪੈਸੇ ਇਹਨਾਂ ਨੇ ਸਿਰਫ ਕੇਜਰੀਵਾਲ ਨੂੰ ਪਾਲਿਆ। 1 ਇੰਚ ਵੀ ਸੜਕ ਇਹਨਾਂ ਨੇ ਪੇਂਡੂ ਸੜਕ ਜਿਹੜੀ ਹੈਗੀ 1 ਇੰਚ ਵੀ ਨਹੀਂ ਬਣਾਈ। ਬਾਕੀ ਅੱਜ ਤੱਕ ਨੈਸ਼ਨਲ ਤੇ ਜਿਹੜੀ ਸਟੇਟ ਹਾਈਵੇਜ਼ ਦੀ ਗੱਲ ਤੁਸੀਂ ਛੱਡ ਦਿਓ ਇੱਧਰ।
ਜਿਹੜਾ ਪੈਸਾ ਇਹ ਲੈਂਦੇ ਨੇ, ਮੇਰਾ ਸਵਾਲ ਹੈ ਕਿ ਉਹ ਲਾਉਂਦੇ ਕਿੱਥੇ ਨੇ? ਦਿੱਲੀ ਵੱਲ ਨੂੰ ਸਿੱਧਾ ਜਾ ਰਿਹਾ ਜਾਂ ਆਪਦੀਆਂ Bhagwant Mann ਸਾਹਿਬ ਆਪਦੇ ਮਾਤਾ ਜੀ ਨੂੰ ਜਾਂ ਗਹਿਣੇ ਬਣਾ ਰਹੇ ਨੇ ਜਾਂ ਆਪਣੀ ਵਾਈਫ ਦੇ ਲਈ ਗਹਿਣੇ ਬਣਾ ਰਹੇ ਨੇ?
ਤੇ ਇੱਥੇ ਇਹ ਹੋਇਆ ਪਿਆ ਵੀ ਜਿਹੜੇ ਕੱਟੜ ਇਮਾਨਦਾਰ ਨੇ ਉਹ ਸਰਕਾਰੀ ਖਜ਼ਾਨੇ 'ਚ ਪੈਸਾ ਐਂਟਰ ਹੀ ਨਹੀਂ ਕਰਨ ਦਿੰਦੇ। ਆਹ ਹਾਲਾਤ ਨੇ ਅੱਜ ਦੀ ਘੜੀ ਦੇ ਵਿੱਚ। ਜਿਹੜੀ ਰਿਸ਼ਵਤ ਜਿਹੜੀ 5-7 ਹਜ਼ਾਰ ਸੀਗੀ ਉਹ 15, 20, 25 ਹਜ਼ਾਰ ਦੇ ਕਰੀਬ ਇਸ ਵਕਤ ਹੋ ਰਹੀ ਹੈ। ਸਾਹਮਣੇ ਲਿਖਿਆ ਆ ਰਿਹਾ ਹੈ ਕਿ ਅਸੀਂ ਪੰਜਾਬ ਦੇ ਸਕੂਲਾਂ ਦੇ ਬੱਸਾਂ ਦੇ ਵਿੱਚ GPS ਲਾ ਦਿਆਂਗੇ। ਤੇ ਮੈਂ ਇੱਕ ਨਾਲ ਆਰਟੀਕਲ ਲਿਖਿਆ ਹੋਇਆ ਸੀ ਕਿ GPS ਜਿਹੜਾ ਨਾ ਉਹ Bhagwant Mann ਦੇ ਹਵਾਈ ਜਹਾਜ਼ ਚਲਾਓ, ਜਿਹੜਾ ਉੱਥੋਂ ਪਤਾ ਲੱਗ ਸਕੇ ਕਿ ਇਹ ਘੁੰਮਦਾ ਕਿੱਥੇ ਪਿਆ। ਫਿਰ ਆਪਾਂ ਕਿੱਥੇ ਕਿੱਥੇ ਘੁੰਮ ਰਹੇ ਹਾਂ? ਇੱਕ ਇੱਕ ਸਕੂਲ ਦੇ ਵਿੱਚ 4 5-5 ਕਲਾਸਾਂ ਵਿੱਚ ਇੱਕ ਇੱਕ ਟੀਚਰ ਹੈ, ਔਰ ਜਿਹੜਾ ਹੈਗਾ ਉਹ ਸੜਕਾਂ ਤੇ ਬੈਠਾ ਹੈ, ਕਿਸਾਨ ਵੀ ਸੜਕਾਂ ਤੇ ਬੈਠਾ ਹੈ, ਡਾਕਟਰ ਵੀ ਸੜਕਾਂ ਤੇ ਬੈਠੇ ਹਨ, ਤੇ ਫਿਰ ਹੈ ਕੀ ਆਪਣੇ ਕੋਲ?
ਅਕਸਰ ਪੰਜਾਬ ਨੂੰ ਕੈਲੀਫੋਰਨੀਆ ਬਣਾਉਣ ਦੀ ਗੱਲ ਹੋਈ ਜਾਂਦੀ ਹੈ ਜਾਂ ਫਿਰ ਦਿੱਲੀ ਮਾਡਲ ਲਾਗੂ ਕਰਨ ਦੀ ਗੱਲ ਕੀਤੀ ਜਾਂਦੀ ਹੈ, ਪਰ ਪੰਜਾਬ ਨੂੰ ਪੰਜਾਬ ਬਣਾਉਣ ਬਾਰੇ ਕੋਈ ਵੀ ਜ਼ੋਰ ਨਹੀਂ ਲਾਉਂਦਾ, ਨਾ ਜਦੋਜਹਿਦ ਕਰਦਾ। ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਆਉਂਦੀਆਂ ਨੇ, ਉਹ ਕੋਈ ਬਾਹਰਲੇ ਮੁਲਕ ਦਾ ਝਾਂਸਾ ਦੇ ਕੇ ਉਹਦੇ ਵਰਗਾ ਮਾਡਲ ਤਿਆਰ ਕਰਕੇ ਬਣਾਉਣ ਦਾ ਇੱਕ ਆਮ ਲੋਕਾਂ ਨੂੰ ਜਿਹੜਾ ਹੈਗਾ ਉਹ ਫਸਲਾਉਂਦੇ ਨੇ ਤੇ ਵੋਟਾਂ ਦੀ ਰਾਜਨੀਤੀ ਦੇ ਕਰਕੇ ਆਪੋ ਆਪਣੀਆਂ ਜਿਹੜੀਆਂ ਜੇਬਾਂ ਭਰਦੇ ਨੇ।
ਪੰਜਾਬ ਦੇ ਵਿੱਚ ਹੁਣ ਅੱਜ ਕੱਲ੍ਹ ਕੀ ਚੱਲ ਰਿਹਾ, ਕੀ ਖਜ਼ਾਨਾ ਕਿੰਨਾ ਕੁ ਹੈ, ਕਿੰਨਾ ਖਜ਼ਾਨੇ ਭਰ ਗਏ ਨੇ, ਜਿਹੜੀ ਨਵੀਂ ਸਰਕਾਰ ਆਈ ਹੈ ਤਾਂ ਪੰਜਾਬ ਦਾ ਕਿੰਨਾ ਕੁ ਖਜ਼ਾਨਾ ਲੁੱਟਿਆ ਜਾ ਰਿਹਾ, ਕਰਜ਼ਾ ਕਿੰਨਾ ਕੁ ਚੜ੍ਹ ਗਿਆ ਪੰਜਾਬ ਦੇ ਸਿਰ ਦੇ ਉੱਤੇ, ਕੀ ਜਿਹੜੀ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਸਰਕਾਰਾਂ ਸੀ ਜਾਂ ਕੈਪਟਨ ਅਮਰਿੰਦਰ ਹੋਣਾਂ ਵੇਲੇ ਜੋ ਸਰਕਾਰ ਸੀ ਉਹਦੇ ਨਾਲੋਂ ਕੀ ਕਰਜ਼ਾ ਘਟਿਆ ਕੁਛ? ਕਿਉਂਕਿ ਇਹ ਦਾਅਵੇ ਕੀਤੇ ਗਏ ਸੀ ਇਹ ਸਰਕਾਰਾਂ ਵੱਲੋਂ, ਮੌਜੂਦਾ ਸਰਕਾਰ ਵੱਲੋਂ ਖਾਸ ਤੌਰ ਦੇ ਉੱਤੇ, ਕਿ ਜਿਹੜੇ ਕਰਜ਼ੇ ਨੇ ਉਹ ਘਟ ਜਾਣਗੇ ਤੇ ਉਹਨਾਂ ਦਾ ਮਾਡਲ ਇੰਨਾ ਵਧੀਆ ਹੋਏਗਾ। ਇਹ ਸਾਰੀ ਚੀਜ਼ ਦੇ ਉੱਤੇ ਅੱਜ ਮੇਰੇ ਨਾਲ ਡਾਕਟਰ ਦਲੇਰ ਸਿੰਘ ਮੁਲਤਾਨੀ ਹੋਰੀ ਨੇ, ਉਹ ਬੜੀ ਵਧੀਆ ਤਰੀਕੇ ਨਾਲ ਇਸ ਚੀਜ਼ ਨੂੰ ਆਪਾਂ ਨੂੰ ਫੈਕਚੁਅਲ ਜੋ ਤੱਥ ਨੇ, ਜੋ ਫੈਕਟ ਨੇ, ਉਸ ਆਧਾਰ ਦੇ ਉੱਤੇ ਸਮਝਾਉਣਗੇ ਕਿ ਕੀ ਕੁਝ ਹੋ ਰਿਹਾ, ਕਿੰਨਾ ਕੁ ਪੰਜਾਬ ਦੇ ਉੱਤੇ ਕਰਜ਼ਾ ਤੇ ਅਸੀਂ ਕਿੰਨਾ ਕੁ ਪੰਜਾਬ ਦੇ ਜਿਹੜੇ ਇਸ ਕਰਜ਼ੇ ਦੇ ਥੱਲੇ ਜਿਹੜੇ ਮੀਡੀਅਮ ਵਰਗ ਹੈ ਸਾਡਾ, ਮੱਧਮ ਵਰਗ, ਉਹ ਕਿੰਨਾ ਕੁ ਹੋਰ ਦਬ ਰਿਹਾ। ਮੁਲਤਾਨੀ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਤੂਰ ਸਾਹਿਬ, ਤੁਹਾਨੂੰ ਵੀ ਤੇ ਤੁਹਾਡੇ ਸਾਰੇ ਸੁਣਨ ਵਾਲਿਆਂ, ਦੇਖਣ ਵਾਲਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਇੱਕ ਗੱਲ ਲਿਖੀ ਸੀ, ਜੇ ਸ਼ਾਇਦ ਤੁਹਾਨੂੰ ਚੇਤੇ ਹੋਵੇ ਕਿ ਗੰਜੀ ਨੇ ਧੋਣਾ ਕੀ ਤੇ ਗੰਜੀ ਨੇ ਨਿਚੋੜਨਾ ਕੀ। ਮੈਂ ਕਹਿੰਦਾ ਪਹਿਲਾਂ ਤੁਸੀਂ ਇੱਥੋਂ ਹੀ ਸ਼ੁਰੂ ਕਰੀਏ ਆਪਾਂ, ਕਿਉਂਕਿ ਤੁਸੀਂ ਪੰਜਾਬ ਦੇ ਨਾਲ ਇਹਨੂੰ ਰਿਲੇਟ ਕਰਕੇ ਬੜਾ ਸੋਹਣਾ ਇੱਕ ਆਰਟੀਕਲ ਲਿਖਿਆ ਸੀ। ਤਾਂ ਪਹਿਲਾਂ ਮੈਨੂੰ ਇਹੀ ਦੱਸੋ ਕਿ ਪੰਜਾਬ ਦੇ ਅੱਲੇ ਪੱਲੇ ਹੈ ਕੀ ਹੈ, ਕੀ ਰਹਿਣ ਕੀ ਦਿੱਤਾ ਗਿਆ ਸਾਨੂੰ?
ਤੂਰ ਸਾਹਿਬ, ਜਿਵੇਂ ਤੁਸੀਂ ਆਪਣੇ ਇੰਟਰੋਡਕਸ਼ਨ 'ਚ ਇਹ ਵਰਡ ਯੂਜ਼ ਕਰ ਹੀ ਲਿਆ ਕਿ ਗੰਜੀ ਨੇ ਧੋਣਾ ਕੀ ਤੇ ਨਿਚੋੜਨਾ ਕੀ, ਅਸਲ 'ਚ ਉਹ ਕੋਈ ਜਗ੍ਹਾ ਹੀ ਨਹੀਂ ਰਹੀ ਸਿਰ 'ਚ ਪਾਣੀ ਪਾਉਣ ਵਾਲੀ। ਹੁਣ ਤਾਂ ਸਾਡਾ ਤੇ ਇਹ ਹਾਲਾਤ ਨੇ ਇਸ ਵਕਤ ਪੰਜਾਬ ਦੇ ਵਿੱਚ।
ਹੂੰ
ਪਿਛਲੇ ਜਿਹੜਾ ਸਾਲ 2024 ਗਿਆ ਹੈ, ਇਹਦੇ 'ਚ ਨਾ 1 ਅਪ੍ਰੈਲ ਤੋਂ ਲੈ ਕੇ ਤੇ 30 ਨਵੰਬਰ ਤੱਕ ਜਿਹੜੇ ਡਾਟਾ ਆਇਆ ਸੀ, ਉਸ ਵਿੱਚ ਤੁਸੀਂ ਦੇਖੋ ਕਿ ਇਹਨਾਂ ਲੋਕਾਂ ਨੇ ਤਕਰੀਬਨ 61,000 ਰੁਪਇਆ ਜਿਹੜਾ ਹੈਗਾ ਉਹ ਇਕੱਠਾ ਕੀਤਾ, 61,000 ਕਰੋੜ, ਤੇ 23,000 ਕਰੋੜ ਰੁਪਇਆ ਇਹਨਾਂ ਨੇ ਜਿਹੜਾ ਹੈਗਾ 9 ਮਹੀਨਿਆਂ ਦੇ ਵਿੱਚ ਕਰਜ਼ਾ ਲੈ ਲਿਆ ਸੀ।
ਹੂੰ ਹੂੰ ਕਰੋੜ, ਹਾਂਜੀ
84,000 ਕਰੋੜ ਰੁਪਇਆ ਹੋ ਗਿਆ। ਤੇ ਉਸ 84,000 ਕਰੋੜ ਰੁਪਏ ਦੇ ਵਿੱਚੋਂ 81,000 ਕਮਿਟਡ ਸੀਗਾ।
ਬਿਲਕੁਲ।
ਕਮਿਟਡ ਇਨ ਦੀ ਸੈਂਸ ਕਿ ਜਿਹੜੀਆਂ ਤਨਖਾਹਾਂ ਦੇਣੀਆਂ ਨੇ 40-45% ਉਹ ਤਾਂ ਦੇਣੀਆਂ ਹੀ ਦੇਣੀਆਂ ਪੈਣੀਆਂ ਨੇ। ਫਿਰ ਉਹਦੇ ਚ 20,000 ਰੁਪਇਆ ਜਿਹੜਾ ਹੈਗਾ ਉਹ ਇਹਨਾਂ ਨੇ ਜਿਹੜਾ ਇਲੈਕਟ੍ਰਿਸਿਟੀ ਸਬਸਿਡੀ ਸੀ ਉਹ ਹੋ ਗਈ, ਔਰ ਉਸ ਦੇ ਵਿੱਚ 20,000 22,000 ਕਰੋੜ ਰੁਪਇਆ ਜਿਹੜਾ ਹੈਗਾ ਉਹ ਸੀਗਾ ਜਿਹੜਾ ਇਹਨਾਂ ਨੇ ਕਰਜ਼ਾ ਵਾਪਸ ਕਰਨਾ ਸੀਗਾ, ਜਿਹੜਾ ਇੰਟਰਸਟ ਵਾਪਸ ਕਰਨਾ।
ਹੂੰ
ਸੋ ਉਹਦੇ ਚੋਂ ਨਾ 84,000 23,000 ਕਰੋੜ ਰੁਪਇਆ ਵਿੱਚ ਕਰਜ਼ਾ ਲੈ ਕੇ ਵੀ ਜਿਹੜਾ ਟੋਟਲ ਮਿਲਾ ਕੇ 84,000 ਕਰੋੜ ਬਣਿਆ ਸੀਗਾ, ਉਹਦੇ ਚੋਂ 80,000 ਕਰੋੜ ਰੁਪਇਆ ਤਾਂ ਤੁਹਾਡਾ ਕਮਿਟਡ ਖਰਚਾ ਸੀ ਤੇ ਰੁਪਈਏ ਰਹਿੰਦੇ ਸੀ ਸਾਰੇ 3,000 ਕਰੋੜ ਰੁਪਇਆ ਜਿਹੜਾ ਹੈਗਾ। ਜਦੋਂ ਮੈਂ ਉਹਨੂੰ 3,000 ਕਰੋੜ ਰੁਪਏ ਦੇ ਵਿੱਚ ਇਹਨਾਂ ਨੇ ਜਿਹੜੀਆਂ ਝੂਠੀਆਂ ਸੱਚੀਆਂ ਐਡਾਂ ਸੀਗੀਆਂ ਉਹ ਵੀ ਦੇਣੀਆਂ ਸੀਗੀਆਂ, ਤੇ ਕੇਜਰੀਵਾਲ ਵਾਸਤੇ ਜਿਹੜਾ ਜਹਾਜ਼ ਚਲਾਉਂਦੇ ਨੇ ਉਹ ਵੀ ਵਰਤਣਾ ਸੀਗਾ। ਉਸ ਤੋਂ ਇਲਾਵਾ ਜਿਹੜਾ ਅਜੇ ਤੱਕ ਹੋਰ ਜਿਹੜੇ ਇਹਨਾਂ ਨੇ ਕਾਫੀ ਸਾਰੇ ਬੰਦੇ ਉਹ ਰੱਖੇ ਹੋਏ ਆ ਜਿਨ੍ਹਾਂ ਨੂੰ ਆਫ the record ਜਿਹੜਾ ਹੈਗਾ ਉਹ ਪੈਸੇ ਦਿੰਦੇ ਆ, ਉਹ ਵੀ ਦੇਣੇ ਸੀ। ਫਿਰ ਇਹਨਾਂ ਨੇ ਉਹਦੇ ਚ ਜਿਹੜਾ ਵਰਲਡ ਕਲਾਸ ਮੁਹੱਲਾ ਕਲੀਨਿਕ ਜਿਹਦੇ ਤੇ ਹੁਣ ਪੋਚਾ ਫਿਰ ਗਿਆ, ਉਹਦੀ ਤਨਖਾਹਾਂ ਤੇ ਉਹਦਾ ਖਰਚਾ ਵੀ ਦੇਣਾ ਸੀ। ਤੇ ਇਸੇ ਤਰ੍ਹਾਂ ਸਕੂਲ ਆਫ ਐਮੀਨੈਂਸ ਜਿਹੜਾ ਹੈਗਾ ਉਹਦੇ ਤੇ ਵੀ ਪੋਚਾ ਫਿਰਨਾ ਤੇ ਉਹਦੇ ਵੀ ਖਰਚੇ ਦੇਣੇ ਸੀ। ਤੇ ਫਿਰ ਆਪਣੇ ਕੋਲ ਇਹ ਹੈ ਕੀ ਸੀ? ਫਿਰ ਉਹ ਕਹਾਵਤ ਆ ਫਿੱਟੀ ਹੈ ਵੀ ਉਹ ਗੰਜੀ ਨੇ ਧੋਣਾ ਕੀ ਤੇ ਨਿਚੋੜਨਾ ਕੀ। ਅਸਲ ਚ ਤੂਰ ਸਾਹਿਬ ਸਟੋਰੀ ਨਾ ਇਸ ਤੋਂ ਪਿੱਛੇ ਨੂੰ ਜਾਂਦੀ ਹੈ, ਬੜੀ ਵਧੀਆ ਸਟੋਰੀ ਹੈ ਜਿਹੜੀ ਇਹਨਾਂ ਦੀ ਕਰਜ਼ੇ ਦਾ। ਇਹ ਤਾਂ ਆਪਾਂ ਹੁਣ ਰੀਸੈਂਟ ਇਹਨਾਂ ਦਾ ਦੱਸਿਆ ਸਿਰਫ 9 ਮਹੀਨੇ ਦਾ ਹਿਸਾਬ ਕਿਤਾਬ ਜਿਹੜਾ ਹੈਗਾ। ਜੇ ਆਪਾਂ ਕਰਕੇ ਦੇਖੀਏ ਤੂਰ ਸਾਹਿਬ, ਤੇ ਮੈਂ ਤੁਹਾਨੂੰ ਰੀਜ਼ਨ ਵੀ ਦੱਸੂਗਾ, ਪਹਿਲਾਂ ਤੁਹਾਨੂੰ ਡਾਟਾ ਦੱਸਦਾ ਵੀ ਡਾਟਾ ਕਿਵੇਂ ਚੱਲਦਾ ਹੈ। 1981 ਤੱਕ ਤਕਰੀਬਨ 1000 ਕਰੋੜ ਰੁਪਇਆ ਸੀਗਾ ਸਿਰਫ ਆਪਣੇ ਪੰਜਾਬ ਦੇ ਉੱਤੇ ਕਰਜ਼ਾ। ਉਸ ਤੋਂ ਪਹਿਲਾਂ ਪੰਜਾਬ ਜਿਹੜਾ ਉਹ ਸਰਪਲਸ ਹੀ ਚੱਲਦਾ ਹੁੰਦਾ ਸੀ। 91 ਤੱਕ ਆਉਂਦੇ ਆਉਂਦੇ ਇਹ ਕੋਈ 7,500 ਕਰੋੜ ਰੁਪਏ ਦੇ ਕਰੀਬ ਬਣਿਆ। ਉਸ ਤੋਂ ਬਾਅਦ ਡਾਟਾ ਸ਼ੋਅ ਕਰਦਾ ਹੈ ਕਿ 2007 ਤੱਕ ਇਹ 50,000 ਕਰੋੜ ਰੁਪਇਆ ਹੋ ਗਿਆ ਸੀ। ਉਸ ਤੋਂ ਬਾਅਦ ਅਕਾਲੀਆਂ ਦੀ ਸਰਕਾਰ ਜਿਹੜੀ ਹੈਗੀ ਆ ਉਹ ਰਹੀ ਹੈ 10 ਸਾਲ। ਉਸ ਦੇ ਵਿੱਚ ਤਕਰੀਬਨ 10-12 ਹਜ਼ਾਰ ਕਰੋੜ ਰੁਪਇਆ ਸਾਲਾਨਾ ਹੁੰਦਾ ਸੀਗਾ ਤੇ ਉਹ ਮਿਲਾ ਕੇ ਤਕਰੀਬਨ 1,75,000 ਕਰੋੜ ਰੁਪਇਆ ਬਣ ਗਿਆ ਸੀ ਉਹ। ਜਿਹੜਾ ਜਦੋਂ ਅੱਗੋਂ ਕਾਂਗਰਸ ਦੀ ਸਰਕਾਰ ਆਈ, ਉਦੋਂ ਉਹ ਕੋਈ 19-20 ਹਜ਼ਾਰ ਰੁਪਇਆ ਸਾਲਾਨਾ ਦੇ ਹਿਸਾਬ ਨਾਲ ਹੁੰਦਾ, ਮਤਲਬ ਤਕਰੀਬਨ 1 ਲੱਖ ਕਰੋੜ ਉਹਨਾਂ ਨੇ ਹੋਰ ਲੈ ਲਿਆ ਸੀ। 2,75,000 ਕਰੋੜ ਰੁਪਇਆ ਜਿਹੜਾ ਹੈਗਾ ਉਹ ਹੋ ਚੁੱਕਿਆ ਸੀ ਜਦੋਂ ਇਹ ਨਵੀਂ ਸਰਕਾਰ ਆਈ ਹੈ 2022 ਚ। ਤੇ ਤੁਸੀਂ ਦੇਖੋ ਕਿ ਇਹ 2022 ਚ ਜਦੋਂ ਆਈ ਹੈ ਤੇ ਹੁਣ ਤੱਕ ਅਜੇ ਤੱਕ 3 ਸਾਲ ਪੂਰੇ ਨਹੀਂ ਹੋਏ, ਤਕਰੀਬਨ 1 ਲੱਖ ਕਰੋੜ ਰੁਪਇਆ ਇਹ ਲੈ ਚੁੱਕੇ ਹੈ। ਮਤਲਬ 30-35 ਹਜ਼ਾਰ ਕਰੋੜ ਰੁਪਇਆ ਸਾਲਾਨਾ ਲੈਂਦੇ ਆ ਇਹ ਕਰਜ਼ਾ। ਤੇ ਇਹ ਉਹ ਸਰਕਾਰ ਹੈ ਬੇਈਮਾਨ ਜਿਹੜੀ ਕਹਿ ਕੇ ਆਈ ਸੀ ਕਿ ਅਸੀਂ ਤਾਂ ਸਰਪਲਸ ਬਜਟ 'ਚ ਜਾਵਾਂਗੇ, ਅਸੀਂ ਕਰਜ਼ਾ ਵਾਪਸ ਕਰਾਂਗੇ, ਜਦੋਂ ਕਿ ਉਹਨਾਂ ਜਿਹੜੇ ਪਿਛਲੇ ਹੈਗੇ ਉਹਨਾਂ ਨਾਲੋਂ ਦੁੱਗਣਾ ਦੁੱਗਣਾ। ਜਿਸ ਤਰ੍ਹਾਂ ਮੈਂ ਕਿਹਾ ਕਿ ਅਕਾਲੀਆਂ ਵਾਲਾ 10-12 ਹਜ਼ਾਰ ਸੀਗਾ, ਕਾਂਗਰਸ ਵਾਲਾ ਜਿਹੜਾ ਹੈਗਾ ਉਹ 18-19 ਹਜ਼ਾਰ ਹੋਇਆ ਸੀਗਾ ਤੇ ਇਹਨਾਂ ਵਾਲਾ ਜਿਹੜਾ ਹੈਗਾ ਉਹ 35-40 ਹਜ਼ਾਰ ਹੋ ਗਿਆ ਇੱਕ ਸਾਲ ਦਾ। ਤੇ ਇਹ ਅਜੇ ਤੱਕ ਇਹ ਇਮਾਨਦਾਰ, ਇਹ ਕੱਟੜ ਇਮਾਨਦਾਰ ਨੇ। ਤੇ ਜੇ ਬਾਈ ਚਾਂਸ ਇਹ ਕੱਟੜ ਬੇਈਮਾਨ ਹੁੰਦੇ ਤੇ ਫਿਰ ਪੰਜਾਬ ਦਾ ਕੀ ਹਾਲ ਹੁੰਦਾ? ਫਿਰ ਤਾਂ ਪੰਜਾਬ ਇਹਦਾ ਮਤਲਬ ਸ਼੍ਰੀਲੰਕਾ ਦੀ ਤਰ੍ਹਾਂ ਹੁਣ ਤੱਕ ਵਿਕ ਚੁੱਕਿਆ ਹੁੰਦਾ। ਵੈਸੇ ਤਾਂ ਵਿਕ ਹੀ ਚੁੱਕਿਆ ਤਕਰੀਬਨ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਬੜੀ ਵਧੀਆ ਗੱਲ ਇਹ ਕਹੀ ਆ ਕਿ ਇਹ ਕੱਟੜ ਇਮਾਨਦਾਰ ਨੇ। ਹਾਲਾਂਕਿ ਪੰਜਾਬ ਦਾ ਜੋ ਹੁਣ ਹਾਲਾਤ ਨੇ, ਮੈਨੂੰ ਇਹ ਲੱਗਦਾ ਕਿ ਹੁਣ ਤਾਂ ਬਦ ਤੋਂ ਬੱਤਰ ਹੋਣ ਵਾਲੇ, ਜਿਹੜਾ ਆਪਾਂ ਜੇ ਮੈਂ ਇਹਦੀ ਉਦਾਹਰਨ ਦੇ ਦੇਵਾਂ ਕਿ ਅਫਰੀਕਾ ਦਾ ਮੁਲਕ ਮੈਨੂੰ ਲੱਗਦਾ ਕਿ ਪੰਜਾਬ ਹੁਣ ਉਹ ਚੀਜ਼ ਬਣਦੀ ਜਾ ਰਹੀ ਆ। ਮੈਂ ਹਾਲ ਹੀ ਦੇ ਵਿੱਚ ਪੰਜਾਬ ਜਾ ਕੇ ਆਇਆ ਤੇ ਮੈਨੂੰ 3 ਸਾਲ ਬਾਅਦ ਮੈਂ ਤਕਰੀਬਨ ਗਿਆ ਸੀ ਤੇ ਮੈਨੂੰ ਪੰਜਾਬ ਦੇ ਹਾਲਾਤ ਇੰਨੇ ਕੁ ਮਾੜੇ ਲੱਗੇ, ਮੈਨੂੰ ਇਹ ਲੱਗਿਆ ਕਿ ਯਾਰ ਮੈਂ ਕਿਸੇ ਅਫਰੀਕਨ ਕੰਟਰੀ 'ਚ ਆ ਗਿਆ। ਉਹਦੇ ਕਈ ਕਾਰਨ ਨੇ, ਮੈਂ ਕੋਈ ਇਹ ਜਾਣਬੁੱਝ ਕੇ ਨਹੀਂ ਕਹਿ ਰਿਹਾ।
ਮੈਂ ਵੀ ਉੱਥੇ ਦਾ ਜੰਮਿਆ ਪਲਿਆ। ਉਹ ਇਸ ਕਰਕੇ ਮੈਂ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਹੁਣ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਨੇ ਇੰਨਾ ਕਰਜ਼ਾ ਲਿਆ।
ਠੀਕ।
ਮੇਰਾ ਸਵਾਲ ਇਹਦੇ ਵਿੱਚ ਹੈ ਇਹਦੇ ਕਿ ਜੇ ਸਰਕਾਰ ਇੰਨਾ ਕਰਜ਼ਾ ਲੈਂਦੀ ਆ ਤਾਂ ਉਹ ਖਰਚਦੀ ਕਿੱਥੇ ਆ? ਜਿਹੜਾ ਸਾਡਾ ਐਡਾ ਵੱਡਾ ਏਅਰਪੋਰਟ ਹੈ, ਇੱਕੋ ਇੱਕ ਪੰਜਾਬ ਦਾ ਅੰਮ੍ਰਿਤਸਰ ਦਾ ਏਅਰਪੋਰਟ ਹੈ, ਉਹਦੇ ਹਾਲਾਤ ਬਦ ਤੋਂ ਬੱਤਰ ਨੇ। ਉੱਥੇ ਟਰਾਲੀਆਂ ਚੱਲ ਰਹੀਆਂ ਨੇ ਜਿਹੜੀਆਂ ਕਿ ਬੈਗੇਜ ਕਲੀਅਰੈਂਸ ਵਾਸਤੇ ਟਰਾਲੀਆਂ ਲੈ ਕੇ ਜਾ ਰਹੇ ਨੇ। ਐਡੀ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਦੋਂ ਗੋਰੇ ਗੋਲਡਨ ਟੈਂਪਲ ਮੱਥਾ ਟੇਕਣ ਆਉਂਦੇ ਨੇ ਤਾਂ ਉਹ ਟਰਾਲੀਆਂ ਦੇ ਵਿੱਚ ਬਹਿ ਕੇ ਤੁਸੀਂ ਉਹਨਾਂ ਨੂੰ ਅੰਦਰ ਲੈ ਕੇ ਜਾ ਰਹੇ ਹੋ। ਕਿ ਤੁਹਾਡੇ ਕੋਲੇ ਕੋਈ ਉੱਥੇ ਟਰਮੀਨਲ ਨਹੀਂ ਹੈ? ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਨੇ। ਤੇ ਜਿਹੜਾ ਪੈਸਾ ਇਹ ਲੈਂਦੇ ਨੇ, ਮੇਰਾ ਸਵਾਲ ਹੈ ਕਿ ਉਹ ਲਾਉਂਦੇ ਕਿੱਥੇ ਨੇ? ਦਿੱਲੀ ਵੱਲ ਨੂੰ ਸਿੱਧਾ ਜਾ ਰਿਹਾ ਜਾਂ ਆਪਦੀਆਂ Bhagwant Mann ਸਾਹਿਬ ਆਪਦੇ ਮਾਤਾ ਜੀ ਨੂੰ ਜਾਂ ਗਹਿਣੇ ਬਣਾ ਰਹੇ ਨੇ ਜਾਂ ਆਪਣੀ ਵਾਈਫ ਦੇ ਲਈ ਗਹਿਣੇ ਬਣਾ ਰਹੇ ਨੇ? ਇਹਦਾ ਸਵਾਲ ਦਾ ਜਵਾਬ ਦਿਓ।
ਤੂਰ ਸਾਹਿਬ, ਉਹਦੇ ਚ ਦੇਖਣ ਵਾਲੀ ਗੱਲ ਹੈ ਕਿ ਡਿਵੈਲਪਮੈਂਟ ਉਦੋਂ ਹੁੰਦੀ ਹੈ ਜਦੋਂ ਤੁਸੀਂ ਕੋਈ ਇਨਫਰਾਸਟ੍ਰਕਚਰ ਵਾਸਤੇ ਪੈਸੇ ਖਰਚ ਕਰਦੇ ਹੋ। ਜਿਸ ਤਰ੍ਹਾਂ ਨਾ ਮੈਂ ਕਈ ਵਾਰੀ ਐਗਜ਼ਾਮਪਲ ਦਿੰਦਾ ਹੁੰਦਾ ਕਿ ਮੰਨ ਲਓ ਤੁਸੀਂ ਇੱਕ ਕਮਰਾ ਬਣਾਇਆ ਹੋਇਆ ਹੈ ਤੇ ਉਸ ਕਮਰੇ ਨੂੰ ਕਦੀ ਰੰਗ ਕਰ ਲਿਆ ਚਿੱਟਾ ਤੇ ਕਦੀ ਕਾਲਾ, ਤੇ ਉਹਦੇ ਨਾਲ ਕੋਈ ਡਿਵੈਲਪਮੈਂਟ ਥੋੜੀ ਹੋ ਜਾਂਦੀ ਹੈ, ਉਹ ਤਾਂ ਕਮਰੇ ਦਾ ਕਮਰਾ ਹੀ ਰਹਿੰਦਾ ਹੈ। ਇਹਨਾਂ ਨੇ ਤੂਰ ਸਾਹਿਬ ਸਿਰਫ ਤੇ ਸਿਰਫ ਜਿਹੜਾ ਹੈਗਾ ਉਹ ਮੁਹੱਲਾ ਕਲੀਨਿਕ ਦੇ ਨਾਮ ਤੇ, ਜਿੱਥੇ ਮੈਂ ਤੁਹਾਨੂੰ ਦੱਸਿਆ ਕਿ ਹੁਣ ਫਿਰ ਦੁਬਾਰਾ ਪੋਚਾ ਫਿਰ ਗਿਆ ਔਰ ਉਹਦੇ ਤੇ ਪੋਚਾ ਫਿਰ ਕੇ ਇਹਦੀਆਂ ਫੋਟੋ Bhagwant Mann ਦੀਆਂ ਲਾ ਕੇ ਸੁੱਟ ਦਿੱਤੀਆਂ ਨੇ, ਤੇ ਉਹ ਮੁਹੱਲਾ ਕਲੀਨਿਕ ਨਹੀਂ, ਉਹਦੇ ਉੱਤੇ ਹੁਣ ਲਿਖਿਆ ਗਿਆ ਹੋਇਆ ਹੈ ਆਯੁਸ਼ਮਾਨ ਆਰੋਗਿਆ ਮੰਦਰ, ਇਹ ਲਿਖ ਦਿੱਤਾ ਗਿਆ ਉੱਤੇ, ਲਿਖਿਆ ਗਿਆ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਸਕੂਲ ਆਫ ਐਮੀਨੈਂਸ ਦਾ, ਜਿਹੜੇ ਸਕੂਲ ਪਹਿਲਾਂ ਕੋਈ ਚੰਗੇ ਬਣੇ ਹੋਏ ਸੀ ਪੰਜਾਬ ਵਿੱਚ, ਕਿਸੇ NRI ਭਰਾ ਨੇ ਜਾਂ ਕਿਸੇ ਹੋਰ ਪਿੰਡ ਨੇ ਆਪਣੀ ਮਿਹਨਤ ਨਾਲ ਬਣਾਏ ਸੀਗੇ, ਉਹਨਾਂ ਉੱਤੇ ਪੋਚਾ ਫੇਰ ਕੇ ਤੇ ਉੱਤੇ ਸਕੂਲ ਆਫ ਐਮੀਨੈਂਸ ਲਿਖ ਲਿਆ ਸੀ। ਸੋ ਇਹਨਾਂ ਨੇ ਪੈਸੇ ਜਿਹੜੇ ਖਰਚ ਕੀਤੇ ਆ ਉਹ ਸਿਰਫ ਉਸੇ ਰੰਗ ਬਰੰਗ ਤੇ ਖਰਚ ਕੀਤੇ ਆ ਔਰ ਦੂਸਰੇ ਪੈਸੇ ਇਹਨਾਂ ਨੇ ਸਿਰਫ ਕੇਜਰੀਵਾਲ ਨੂੰ ਪਾਲਿਆ। ਤੀਸਰਾ ਇਹ ਸੀਗਾ ਕਿ ਜਿਹੜੇ ਉੱਥੋਂ ਬੰਦੇ ਆਏ ਹੋਏ ਆ ਉਹਦੇ ਚੋਂ ਬਹੁਤ ਸਾਰੇ ਬੰਦੇ ਇਲੀਗਲ ਇਹਨਾਂ ਨੇ ਭਰਤੀ ਕੀਤੇ ਹੋਏ ਆ, ਜਿਨ੍ਹਾਂ ਨੂੰ ਇਹ ਆਫ the record ਪੈਸੇ ਦਿੰਦੇ ਆ। ਚੌਥਾ ਉਸ ਦੇ ਵਿੱਚ ਇਹ ਹੈਗਾ ਕਿ ਇਹਨਾਂ ਨੇ ਇੰਨਾ ਕੁ ਝੂਠ ਮਾਰਿਆ ਕਿ ਅਸੀਂ ਤੁਹਾਨੂੰ ਫਰੀਬੀਜ਼ ਦੇ ਦਾਂਗੇ, ਜਿਹਦੇ ਚ ਸਭ ਤੋਂ ਵੱਡੀ ਫਰੀਬੀਜ਼ ਜਿਹੜੀ ਹੈਗੀ ਹੈ ਉਹ ਇਲੈਕਟ੍ਰਿਸਿਟੀ ਦੀ ਚੱਲ ਰਹੀ ਹੈ। ਉਹ ਸਿਰਫ ਕੱਲਾ ਇੰਨਾ ਨਹੀਂ ਹੈ, ਉਹ ਹੁੰਦੀ ਕਿਹੜੀ, ਇਹਨਾਂ ਦਾ ਨਾ 35,000 ਕਰੋੜ ਰੁਪਏ ਦਾ ਸਾਰਾ ਬਿਜ਼ਨਸ ਹੁੰਦਾ ਬਿਜਲੀ ਬੋਰਡ ਦਾ, ਜਿਹਦੇ ਚੋਂ 22,000 ਕਰੋੜ ਰੁਪਏ ਦੇ ਕਰੀਬ ਜਿਹੜੀ ਹੈਗੀ ਆ ਉਹ ਇਹਨਾਂ ਦੀ ਸਬਸਿਡੀ ਚੱਲ ਰਹੀ ਹੈ। ਫਿਰ ਉਸ ਤੋਂ ਇਲਾਵਾ ਜਿਹੜਾ ਇਹ ਹੋਇਆ ਪਿਆ ਆਪਣਾ ਤੂਰ ਸਾਹਿਬ ਕਿ ਜਿਹੜੀ ਬਿਜਲੀ ਸਬਸਿਡੀ ਜਿਹੜੀ ਇਹਨਾਂ ਨੇ ਫ੍ਰੀ ਕਰ ਦਿੱਤੀ ਸੀ, ਉਹਦੇ ਨਾਲ ਉਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਗਈ, ਕਿਉਂਕਿ ਉਹ ਮਲਟੀਪਲ ਮੀਟਰਸ ਲੱਗ ਗਏ ਹੈ, ਚੋਰੀ ਬਹੁਤ ਜ਼ਿਆਦਾ ਹੋ ਰਹੀ ਹੈ ਔਰ ਇਨਫਰਾਸਟ੍ਰਕਚਰ ਕੋਈ ਡਿਵੈਲਪ ਨਹੀਂ ਹੋ ਰਿਹਾ। 1 ਇੰਚ ਵੀ ਸੜਕ ਇਹਨਾਂ ਨੇ ਪੇਂਡੂ ਸੜਕ ਜਿਹੜੀ ਹੈਗੀ 1 ਇੰਚ ਵੀ ਨਹੀਂ ਬਣਾਈ।
ਬਾਕੀ ਅੱਜ ਤੱਕ ਨੈਸ਼ਨਲ ਤੇ ਜਿਹੜੀ ਸਟੇਟ ਹਾਈਵੇਜ਼ ਦੀ ਗੱਲ ਤੁਸੀਂ ਛੱਡ ਦਿਓ, ਸਿਰਫ ਪਿੰਡ ਦੀ ਗੱਲ ਕਰੋ ਉਹਦੇ ਵਿੱਚ। ਦੂਸਰਾ ਇਹ ਹੈਗਾ ਕਿ ਕੋਈ ਨਵਾਂ ਹਸਪਤਾਲ ਨਹੀਂ ਬਣਾਇਆ, ਕੋਈ ਨਵਾਂ ਸਕੂਲ ਨਹੀਂ ਬਣਾਇਆ, ਸਿਰਫ ਉੱਥੇ ਪੋਚੇ ਫੇਰੇ ਹੈ। ਤੀਸਰਾ ਜਿਹੜਾ ਹੈਗਾ ਉਸ ਦੇ ਵਿੱਚ ਇਹ ਹੈਗਾ ਸੀਗਾ ਕਿ ਜਿੱਥੋਂ ਪੈਸੇ ਆਣੇ ਸੀ, ਜਿਵੇਂ ਰੇਤਾ ਬਜਰੀ ਸੀਗੀ, ਉਹ ਤਾਂ ਇਹ ਖਾਈ ਜਾ ਰਹੇ ਹੈ। ਜਿਹੜਾ ਪਿਛਲਾ ਮਾਫੀਆ ਸੀਗਾ ਉਹਦਾ ਨਾਮ ਬਦਲ ਕੇ Bhagwant Mann ਮਾਫੀਆ ਹੈ ਹੁਣ ਇਸ ਵਕਤ। ਚੌਥਾ ਉਹਦੇ 'ਚ ਇਹ ਸੀਗਾ ਕਿ ਜਿਹੜਾ ਐਕਸਾਈਜ਼ ਤੋਂ ਕੁਝ ਪੈਸੇ ਆਣੇ ਸੀ, ਐਕਸਾਈਜ਼ ਵਾਲਾ ਪੈਸਾ ਤੇ ਇਹਨਾਂ ਦੇ ਕੋਲ ਆ ਹੀ ਨਹੀਂ ਰਿਹਾ ਕੁਝ ਵੀ, ਕਿਉਂਕਿ ਉਹ ਠੱਗ ਜਿਹੜੇ ਕੱਟੜ ਇਮਾਨਦਾਰ ਨੇ, ਉਹ ਇੰਨੇ ਕੁ ਇਮਾਨਦਾਰ ਨੇ ਕਿ ਉਹ ਜੇਬ ਵਿੱਚ ਪੈਸਾ ਪਾਉਂਦੇ ਹੀ ਨਹੀਂ, ਸਰਕਾਰੀ ਜੇਬ ਵਿੱਚ। ਮੇਰਾ ਕਹਿਣ ਦਾ ਮਤਲਬ ਸਰਕਾਰੀ ਖਜ਼ਾਨੇ ਦੇ ਵਿੱਚ, ਉਹ ਜਿਵੇਂ ਕਹਿੰਦੇ ਇਮਾਨਦਾਰ ਬੰਦਾ ਉਹੀ ਹੁੰਦਾ ਨਾ ਜਿਹੜਾ ਆਪਣੀ ਜੇਬ ਵਿੱਚ ਨਾ ਪੈਸਾ ਪਾਵੇ। ਤੇ ਇੱਥੇ ਇਹ ਹੋਇਆ ਪਿਆ ਵੀ ਜਿਹੜੇ ਕੱਟੜ ਇਮਾਨਦਾਰ ਨੇ ਉਹ ਸਰਕਾਰੀ ਖਜ਼ਾਨੇ 'ਚ ਪੈਸਾ ਐਂਟਰ ਹੀ ਨਹੀਂ ਕਰਨ ਦਿੰਦੇ। ਆਹ ਹਾਲਾਤ ਨੇ ਅੱਜ ਦੀ ਘੜੀ ਦੇ ਵਿੱਚ। ਜਿਹੜੀ ਰਿਸ਼ਵਤ ਜਿਹੜੀ 5-7 ਹਜ਼ਾਰ ਸੀਗੀ, ਉਹ 15, 20, 25 ਹਜ਼ਾਰ ਦੇ ਕਰੀਬ ਇਸ ਵਕਤ ਹੋ ਰਹੀ ਹੈ। ਲਾਅ ਐਂਡ ਆਰਡਰ ਤੁਹਾਨੂੰ ਪਤਾ ਹੈ ਕਿ ਜੋ ਕੁਝ ਹੋ ਰਿਹਾ, ਇਸ ਕਰਕੇ ਬਾਹਰੋਂ ਕੋਈ ਬੰਦਾ ਆ ਨਹੀਂ ਰਿਹਾ, ਇਨਵੈਸਟਮੈਂਟ ਨਹੀਂ ਕਰ ਰਿਹਾ, ਤੇ ਫਿਰ ਪੈਸੇ ਤੁਹਾਡੇ ਕੋਲ ਆਉਣੇ। ਮੈਂ ਤੁਹਾਨੂੰ ਗਿਣਤੀ ਦੱਸੀ ਹੈ ਕਿ 9 ਮਹੀਨਿਆਂ ਦੇ ਵਿੱਚ 61,000 ਦੀ ਸਾਰੀ ਕਲੈਕਸ਼ਨ ਹੋਈ ਤੇ 84,000 83,000 ਖਰਚਾ ਹੋ ਗਿਆ। ਤੇ ਫਿਰ ਆਪਾਂ ਨੇ ਤੁਸੀਂ ਸੜਕਾਂ ਜਿਹੜੀਆਂ ਤੁਸੀਂ ਕਹਿੰਦੇ ਹੋ, ਤੁਸੀਂ ਅਜੇ ਤੱਕ ਸ਼ਾਇਦ ਪਿੰਡਾਂ 'ਚ ਨਹੀਂ ਗਏ ਹੋਵੋਗੇ, ਨਹੀਂ ਤੇ ਪਿੰਡਾਂ ਦੀਆਂ ਸੜਕਾਂ ਇੰਨੀਆਂ ਕੁ ਟੁੱਟੀਆਂ ਪਈਆਂ ਨੇ। ਮੈਂ ਇੱਕ ਦਿਨ ਇੱਕ ਆਰਟੀਕਲ ਲਿਖ ਰਿਹਾ ਸੀਗਾ ਕਿ ਅੱਜ ਕੱਲ੍ਹ ਤਾਂ ਇਹ ਹਾਲਾਤ ਨੇ ਕਿ ਤੁਹਾਨੂੰ ਡਿਲੀਵਰੀ ਕਰਾਉਣ ਹਸਪਤਾਲ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਆਪਣੇ ਪਿੰਡ ਤੋਂ ਗੱਡੀ 'ਚ ਬੈਠੋ, ਉਹ ਝਟਕਿਆਂ ਦੇ ਨਾਲ ਹੀ ਬੱਚਾ ਜੰਮ ਜਾਣਾ ਹੈ। ਆਹ ਹਾਲਾਤ ਨੇ ਅੱਜ ਦੀਆਂ ਸੜਕਾਂ ਦੇ, ਪਿੰਡਾਂ ਦੀਆਂ ਸੜਕਾਂ ਦੇ ਇਹ ਹਾਲਾਤ ਨੇ।
ਬਿਲਕੁਲ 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 ਬਿਲਕੁਲ।
ਇਹ ਮੇਰੇ ਵੱਲੋਂ ਇਹ ਆਰਟੀਕਲ ਲਿਖਿਆ ਗਿਆ ਹੈ ਕਿਉਂਕਿ ਕੱਟੜ ਇਮਾਨਦਾਰ ਨੇ, ਇਸ ਕਰਕੇ ਆਪਾਂ ਬੇਈਮਾਨੀ ਤਾਂ ਐਕਸਪੈਕਟ ਹੀ ਨਹੀਂ ਕਰ ਸਕਦੇ ਉਹਨਾਂ ਦੇ ਕੋਲੋਂ। ਔਰ ਤੁਸੀਂ ਦੇਖੋ ਹੁਣ ਦਿੱਲੀ 'ਚ ਜਾ ਕੇ ਕਿੰਨਾ ਪੰਜਾਬ ਦਾ ਝੂਠ ਜਿਹੜਾ ਹੈਗਾ, ਔਰ ਆਪਣਾ ਤੂਰ ਸਾਹਿਬ ਸਾਹਮਣੇ ਲਿਖਿਆ ਆ ਰਿਹਾ ਹੈ ਕਿ ਅਸੀਂ ਪੰਜਾਬ ਦੇ ਸਕੂਲਾਂ ਦੇ ਬੱਸਾਂ ਦੇ ਵਿੱਚ ਜੀਪੀਐਸ ਲਾ ਦਿਆਂਗੇ। ਤੇ ਮੈਂ ਇੱਕ ਨਾਲ ਆਰਟੀਕਲ ਲਿਖਿਆ ਹੋਇਆ ਸੀ ਕਿ ਜੀਪੀਐਸ ਜਿਹੜਾ ਹੈ ਨਾ ਉਹ Bhagwant Mann ਦੇ ਹਵਾਈ ਜਹਾਜ਼ ਚਲਾਓ, ਜਿਹੜਾ ਉੱਥੋਂ ਪਤਾ ਲੱਗ ਸਕੇ ਕਿ ਇਹ ਘੁੰਮਦਾ ਕਿੱਥੇ ਪਿਆ। ਸੋ ਇਹ ਹਾਲਾਤ ਨੇ ਅੱਜ ਦੀ ਡੇਟ 'ਚ। ਤੇ ਬਾਕੀ ਜਿਹੜਾ ਤੁਸੀਂ ਆ ਦੂਜੇ ਤੀਜੇ ਦਿਨ ਰੋਜ਼ ਦੇਖਦੇ ਹੋ, ਪਰਸੋਂ ਜਿਹੜਾ ਹੈਗਾ ਉਹ ਟਾਰਚ ਵੀ ਬੰਦ ਹੋ ਗਈਆਂ ਸੀਗੀਆਂ ਸਰਕਾਰੀ ਹਸਪਤਾਲ ਰਜਿੰਦਰਾ ਹਸਪਤਾਲ ਦੀਆਂ। ਆ ਕੱਲ੍ਹ ਪਰਸੋਂ ਉੱਥੇ ਗੁਰਦਾਸਪੁਰ ਹਸਪੀਟਲ ਦੀਆਂ ਸਾਰੀਆਂ ਲਾਈਟਾਂ ਬੰਦ ਹੋਈਆਂ ਪਈਆਂ ਸੀਗੀਆਂ। ਫਿਰ ਆਪਾਂ ਕਿੱਥੇ ਕਿੱਥੇ ਘੁੰਮ ਰਹੇ ਹਾਂ? ਇੱਕ ਇੱਕ ਸਕੂਲ ਦੇ ਵਿੱਚ ਚਾਰ ਪੰਜ ਪੰਜ ਕਲਾਸਾਂ ਵਿੱਚ ਇੱਕ ਇੱਕ ਟੀਚਰ ਹੈ, ਔਰ ਜਿਹੜਾ ਹੈਗਾ ਉਹ ਸੜਕਾਂ ਤੇ ਬੈਠਾ ਹੈ, ਕਿਸਾਨ ਵੀ ਸੜਕਾਂ ਤੇ ਬੈਠਾ ਹੈ, ਡਾਕਟਰ ਵੀ ਸੜਕਾਂ ਤੇ ਬੈਠੇ ਹਨ, ਤੇ ਫਿਰ ਹੈਗੀ ਆਪਣੇ ਕੋਲ।
ਅੱਛਾ ਡਾਕਟਰ ਸਾਹਿਬ, ਇੱਕ ਹੁਣ ਹੋਰ ਨਵੀਂ ਜਿਹੜੀ ਖਬਰ ਹੈ, ਸ਼ਾਇਦ ਇੱਥੇ ਸਾਨੂੰ ਜਿਹੜੀ ਹੁਣ ਪਤਾ ਚੱਲੀ ਹੈ ਕਿ ਅੱਜ ਕੱਲ੍ਹ ਮੈਂ ਇਹਦੇ ਤੇ ਵੀ ਦੇਖਦਾ ਸੋਸ਼ਲ ਮੀਡੀਆ ਤੇ ਵੀ, ਜਿਹੜੀ RTI act ਹੈ ਜਾਂ ਇਹਨਾਂ ਦੇ ਉੱਤੇ ਇਹਨਾਂ ਨੇ ਇੱਕ ਕਬਜ਼ਾ ਕਰ ਲਿਆ, ਇਹਨੂੰ ਖਤਮ ਕਰ ਦਿੱਤਾ। ਇਹਦੇ ਬਾਰੇ ਥੋੜ੍ਹਾ ਦੱਸੋ ਕਿ ਕੀ ਜੋ ਹੁਣ ਮੇਰਾ ਇੱਕ ਆਮ ਆਦਮੀ ਦਾ ਇੱਕ ਰਾਈਟ ਸੀਗਾ ਕਿ ਮੈਂ ਯਾਰ ਇਹ ਚੀਜ਼ ਜਾਣ ਸਕਾਂ ਕਾਰਗੁਜ਼ਾਰੀ ਬਾਰੇ, ਕਿ ਉਹ ਨਹੀਂ ਕਰ ਸਕਦੇ ਹੁਣ ਅਸੀਂ?
ਨਹੀਂ, ਉਹਦੇ ਚ ਤੂਰ ਸਾਹਿਬ, ਇਹਨਾਂ ਨੇ ਇਹ ਜਿਹੜੀ ਪਾਰਟੀ ਸੀਗੀ, ਇਹ ਲੋਕਪਾਲ ਔਰ RTI act ਜਿਹੜਾ ਹੈਗਾ ਉਸ ਦੀ ਇੰਪਲੀਮੈਂਟੇਸ਼ਨ ਦੇ ਉੱਤੇ ਸਰਕਾਰ ਬਣੀ ਸੀ, ਜਿਹੜੀ ਕਿ ਹੁਣ ਦੀ ਘੜੀ ਪੰਜਾਬ ਦਾ ਇਹ ਹਾਲਾਤ ਸੀਗੇ ਕਿ ਪਿਛਲੇ 3 ਸਾਲਾਂ ਦੇ ਜਦੋਂ ਦੇ ਆਏ ਹੋਏ ਆ, ਨਾ ਤਾਂ ਇਹਨਾਂ ਨੇ ਕੋਈ ਨਵਾਂ RTI commissioner ਜਿਹੜਾ ਹੈਗਾ ਉਹ ਭਰਤੀ ਕੀਤਾ, ਤੇ ਹੁਣ ਜ਼ੋਰ ਜ਼ੋਰ ਪਾ ਕੇ 12 ਦੇ ਵਿੱਚੋਂ 3 ਕੀਤੇ ਨੇ ਸਿਰਫ। ਤੇ ਪਿਛਲੇ 3 ਸਾਲਾਂ ਦਾ ਇੰਨਾ ਕੁ ਵੱਡਾ ਗੈਪ ਬਣ ਗਿਆ ਹੋਇਆ ਕਿ ਅਗਰ ਤੁਸੀਂ ਅੱਜ RTI ਦੀ ਐਪਲੀਕੇਸ਼ਨ ਪਾਉਂਦੇ ਵੀ ਹੋ ਤਾਂ ਉਹ ਕਹੋ ਜੀ ਉਹ ਪੈਂਡਿੰਗ ਬਹੁਤ ਕੁਝ ਪਿਆ ਹੋਇਆ, ਉਹਦਾ ਜਵਾਬ ਹੀ ਨਹੀਂ ਮਿਲਦਾ ਤੁਹਾਨੂੰ। ਤੁਸੀਂ ਅੱਜ ਦੀ ਡੇਟ 'ਚ ਕੋਈ ਵੀ ਕੰਪਲੇਂਟ ਪਾ ਕੇ ਕੋਈ ਵੀ ਜਵਾਬ ਨਹੀਂ ਲੈ ਸਕਦੇ। ਔਰ ਜਿਹੜਾ ਹੈਗਾ, ਪਹਿਲੀ ਗੱਲ ਤਾਂ ਹੈਗਾ ਕਿ ਉਹਦਾ ਜਵਾਬ ਦੇਣ ਨੂੰ ਤਿਆਰ ਨਹੀਂ। ਦੂਸਰਾ, ਇਹਨਾਂ ਦੇ ਜਿਹੜਾ ਇਨਫੋਰਮੇਸ਼ਨ ਕਮਿਸ਼ਨਰ ਵੀ ਹੈਗਾ, ਜਿਹੜਾ ਆਪਣਾ ਕਮਿਸ਼ਨਰ ਬਣਿਆ ਹੋਇਆ ਹੈ, ਉਸ ਦੇ ਵਿੱਚ ਵੀ ਇੰਨੀਆਂ ਕੁ ਐਪਲੀਕੇਸ਼ਨ ਪੈਂਡਿੰਗ ਪੈ ਗਈਆਂ ਨੇ ਕਿ ਕਹੋ ਜੀ ਤੁਹਾਡੀ ਤੇ ਰੂਟੀਨ 'ਚ ਆ ਜਦੋਂ ਆ ਜੂਗੀ ਜੀ ਉਦੋਂ ਤੁਹਾਨੂੰ ਡੀਲ ਕਰਾਂਗੇ। ਇਹ ਹਾਲਾਤ ਨੇ ਵਿੱਚ ਅੱਜ ਦੀ ਡੇਟ ਦੇ ਵਿੱਚ। ਤੇ ਉਹਦਾ ਕਾਰਨ ਸਭ ਤੋਂ ਵੱਡਾ ਇਹ ਹੈਗਾ ਕਿ ਇਹਨਾਂ ਨੇ ਜੇ ਕੋਈ RTI activist ਹੈਗਾ ਤੇ ਉਸ ਨੂੰ ਵੀ ਦਬਕੇ ਮਾਰਦੇ ਆ, ਜੇ ਕੋਈ ਜਰਨਲਿਸਟ ਹੈਗਾ ਤੇ ਕੋਈ ਖਬਰ ਜਿਹੜੀ ਸਹੀ ਖਬਰ ਹੁੰਦੀ ਆ ਉਹ ਦਵੇ ਤੇ ਉਸ ਨੂੰ ਵੀ ਦਬਕੇ ਮਾਰਦੇ ਆ। ਜਿਹੜੇ ਗਵਰਨਮੈਂਟ ਮੁਲਾਜ਼ਮ ਸੀਗੇ ਉਹਨਾਂ ਨੂੰ ਤਾਂ ਆਰਡਰ ਕਰ ਦਿੱਤੇ ਸੀਗੇ ਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਨਹੀਂ ਲਿਖੋਗੇ, ਕਮੈਂਟਸ ਨਹੀਂ ਕਰ ਸਕਦੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ। ਤੇ ਤੁਹਾਨੂੰ ਜੇ ਯਾਦ ਹੋਵੇ ਤਾਂ ਇੱਕ ਦਿੱਲੀ ਤੋਂ ਚੱਲੀ ਹੋਈ ਜਰਨਲਿਸਟ ਜਿਹਨੇ ਸ਼ੀਸ਼ ਮਹਿਲ ਦਾ ਇਹਦਾ ਜਿਹੜਾ ਹੈਗਾ ਉਹ ਕੱਢਿਆ ਸੀਗਾ, ਉਸ ਨੂੰ ਲੁਧਿਆਣੇ 'ਚ ਇਹਨਾਂ ਨੇ ਐਕਸੀਡੈਂਟ, ਕਥਿਤ ਐਕਸੀਡੈਂਟ ਦੇ ਵਿੱਚ SC ST act ਲਾ ਕੇ ਉਹਨੂੰ ਬੰਦ ਕਰ ਲਿਆ ਸੀ।
ਬਿਲਕੁਲ
ਇਹ ਇਮਾਨਦਾਰੀ ਹੈ ਇਹਨਾਂ ਲੋਕਾਂ ਦੀ।
ਬਿਲਕੁਲ ਬਿਲਕੁਲ, ਹਾਂ,
ਤੇ ਦਿੱਲੀ 'ਚ ਰੌਲਾ ਪਾਉਂਦੇ ਪਏ ਆ ਵੀ ਜਮਨਾ ਦੇ ਵਿੱਚ ਪਾਣੀ ਜਿਹੜਾ ਹੈਗਾ ਜੀ ਉਹਦੇ 'ਚ ਜ਼ਹਿਰ ਪਾਤਾ।
ਹੂੰ,
ਇਹ ਹਾਲਾਤ ਨੇ ਇਹਨਾਂ ਲੋਕਾਂ ਦੇ, ਇੰਨੇ ਕੁ ਬੇਈਮਾਨ ਤੇ ਇੰਨੇ ਕੁ ਝੂਠੇ ਆ। ਔਰ ਤੂਰ ਸਾਹਿਬ, ਜਿਹੜਾ ਸਭ ਤੋਂ ਦੁੱਖ ਵਾਲੀ ਗੱਲ ਆਉਂਦੀ ਹੈ ਕਿ ਲੋਕ ਅਜੇ ਵੀ ਐਕਸੈਪਟ ਕਰੀ ਬੈਠੇ ਨੇ।
ਬਿਲਕੁਲ ਬਿਲਕੁਲ।
ਅੱਜ ਸਵਾਲ ਤਾਂ ਇੱਥੇ ਹੈ, ਇਹਦਾ ਮਤਲਬ ਅਸੀਂ ਵੀ ਬਹੁਤ ਵੱਡੇ ਕਸੂਰਵਾਰ ਆ।
ਡਾਕਟਰ ਸਾਹਿਬ, ਸਿਆਣੇ ਕਹਿੰਦੇ ਹੁੰਦੇ ਸੀ ਕਿ ਜਦੋਂ ਕਿਸੇ ਨੂੰ ਜੁੱਤੀਆਂ ਖਾਣ ਦੀ ਆਦਤ ਪੈ ਜਾਵੇ ਨਾ, ਫਿਰ ਉਹਨੂੰ ਸਵਾਦ ਆਉਣ ਲੱਗ ਜਾਂਦਾ। ਇਹ ਹੁਣ ਮੈਨੂੰ ਇਹ ਲੱਗਦਾ ਕਿ ਸਾਡੇ ਪੰਜਾਬੀਆਂ ਨੂੰ ਜੁੱਤੀਆਂ ਖਾਣ ਦੀ ਆਦਤ ਪੈ ਗਈ ਹੈ, ਹਨਾ।
ਬਿਲਕੁਲ ਠੀਕ ਹੈ। ਆਦਤ
ਇਹਦੇ ਵਿੱਚ ਅਸੀਂ ਕਿਸੇ ਸਰਕਾਰ ਨੂੰ ਜੇ ਆਪਾਂ ਕਹੀਏ ਸਿੱਧੇ ਤੌਰ ਦੇ ਉੱਤੇ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ ਜਾਂ ਉਹਨੂੰ ਕਹੀਏ ਵੀ ਯਾਰ ਤੁਹਾਡਾ ਕਸੂਰ ਹੈ, ਤੁਸੀਂ ਕਸੂਰਵਾਰ ਹੋ, ਨਹੀਂ, ਕਿਉਂਕਿ ਸਾਡੇ ਲੋਕਾਂ ਨੂੰ ਆਦਤ ਪੈ ਗਈ ਹੈ। ਮੈਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਇਹ ਜ਼ਿਆਦਾ ਚੀਜ਼ ਅਲਝ ਚੁੱਕੀ ਹੈ, ਹਨਾ। ਬਿਲਕੁਲ
ਇਸੇ ਕਰਕੇ ਤੂਰ ਸਾਹਿਬ, ਮੇਰੇ ਵੱਲੋਂ ਨਾ ਇਹ ਬਾਰ-ਬਾਰ ਰਿਪੀਟਡਲੀ ਜਦੋਂ ਦਾ ਕਿਸਾਨ ਅੰਦੋਲਨ ਚੱਲਿਆ, ਕਿਉਂਕਿ ਮੈਂ ਵੀ ਇਹ ਗੱਲ ਸੋਚਦਾ ਕਿ ਕਿਸਾਨੀ ਬਹੁਤ ਔਖੀ ਹੈ, ਪਰ ਮੈਂ ਕਿਸਾਨ ਨੂੰ ਕਹਿ ਰਿਹਾ ਕਿ ਭਰਾਵੋ, ਤੁਸੀਂ ਆਪਣਾ ਸਿਰ ਦੇਣਾ ਜਾਣਦੇ ਹੋ, ਤੁਸੀਂ ਆਪਣਾ ਸਿਰ ਵਰਤ ਨਹੀਂ ਰਹੇ। ਅੱਜ ਸਿਰ ਵਰਤਣ ਦੀ ਜ਼ਰੂਰਤ ਹੈ ਤੇ ਆਪਾਂ ਸਿਰ ਦੇਈ ਜਾਂਦੇ ਹਾਂ, ਤੇ ਫਿਰ ਸਿਰ ਦੇਣ ਨਾਲ ਤੁਹਾਨੂੰ ਕੀ ਲੱਭਣਾ? ਸਿਰ ਤਾਂ ਆਪਾਂ ਪਹਿਲਾਂ ਬਹੁਤ ਦਿੱਤੇ, ਆਜ਼ਾਦੀ 'ਚ ਸਭ ਤੋਂ ਜ਼ਿਆਦਾ ਸਿਰ ਆਪਾਂ ਦਿੱਤੇ, ਉਸ ਤੋਂ ਪਹਿਲਾਂ ਆਪਾਂ ਦਿੱਤੇ। ਪੰਜਾਬ ਦੀ ਜਿਹੜੀ ਹੈਗੀ ਹੈ, ਜੇ ਆਪਾਂ ਆਪਣੇ ਗੁਰੂਆਂ ਦੀਆਂ ਸਾਰਿਆਂ ਦੀ ਗੱਲ ਕਰੀਏ, ਸਿਰ ਤਾਂ ਉਹ ਵੀ ਦੇ ਗਏ ਸੀਗੇ, ਤੇ ਸਾਨੂੰ ਲੱਭ ਕੀ ਰਿਹਾ ਅੱਜ ਦੀ ਡੇਟ ਦੇ ਵਿੱਚ? ਅੱਜ ਆਪਾਂ ਨੂੰ ਫਿਰ ਦੁਬਾਰਾ ਜਿਹੜਾ ਹੈਗਾ ਉਹ ਗੁਰੂ ਨਾਨਕ ਦੇਵ ਜੀ ਵਾਲੀ ਥਿਊਰੀ ਤੇ ਜਾਣਾ ਪਏਗਾ, ਕਿਰਤ ਕਰਨੀ ਪਏਗੀ ਤੇ ਸਿਰ ਵਰਤਣਾ ਪਏਗਾ, ਜਿਵੇਂ ਉਹਨਾਂ ਨੇ ਵਰਤ ਕੇ ਜਿਹੜਾ ਹੈਗਾ ਉਹ ਸਿੱਖੀ ਬਾਰੇ ਸਿਖਾਇਆ ਸੀ ਤੁਹਾਨੂੰ ਜਿਹੜਾ ਹੈਗਾ। ਤੇ ਆਪਾਂ ਤਾਂ ਅੱਜ ਬਿਲਕੁਲ ਹੀ ਉਲਟ ਹੋਏ ਬੈਠੇ ਆ। ਇਸ ਕਰਕੇ ਅੱਜ ਗੁਰੂ ਗੋਬਿੰਦ ਸਿੰਘ ਵਾਲੀ ਉਹ ਜਿਹੜੀ ਬਹਾਦਰੀ ਆ ਉਹ ਦਿਮਾਗ 'ਚ ਰੱਖਣੀ ਪਏਗੀ ਤੇ ਵਰਤਣਾ ਗੁਰੂ ਨਾਨਕ ਦੇਵ ਵਾਲਾ ਜਿਹੜਾ ਸਿਰ ਆ ਉਹ ਵਰਤਣਾ ਪਏਗਾ, ਫਿਰ ਆਪਾਂ ਕਿਸੇ ਸਿੱਧੇ ਰਸਤੇ ਤੇ ਚੜ੍ਹ ਸਕਾਂਗੇ। ਵੈਸੇ ਨਹੀਂ ਆਪਾਂ ਚੜ੍ਹ ਸਕਦੇ ਅੱਜ ਦੀ ਡੇਟ।
ਬਿਲਕੁਲ ਡਾਕਟਰ ਸਾਹਿਬ, ਇੱਕ ਹੋਰ ਬੜੀ ਦੁਵਿਧਾ ਵਾਲੀ ਗੱਲ ਹੈ ਕਿ ਯਾਰ ਪੰਜਾਬੀਆਂ ਦੇ ਸਿਰ ਤੇ ਬੜੀ ਚੀਜ਼ ਮੜ੍ਹ ਦਿੱਤੀ ਜਾਂਦੀ ਹੈ ਕਿ ਯਾਰ ਇਹ ਆਦੀ ਹੋ ਗਏ ਨੇ ਸਬਸਿਡੀਆਂ ਦੇ ਜਾਂ ਲਾ ਲਓ ਆਟਾ ਦਾਲ ਦੀਆਂ ਸਕੀਮਾਂ, ਹਨਾ, ਇਹ ਬਹੁਤ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ। ਹੁਣ ਇੱਥੇ ਇਹ ਵੀ ਸਵਾਲ ਬਣਦਾ ਵੀ ਜਿਹੜੇ ਵੋਟਰ ਬੈਂਕ ਆ ਜਿਹੜਾ ਇਹਨਾਂ ਦਾ ਵੱਡੇ ਤੌਰ ਦੇ ਉੱਤੇ ਜਿਹੜਾ ਹੁਣ ਪੰਜਾਬ ਦੇ ਵਿੱਚ ਪ੍ਰਵਾਸ ਕਰ ਚੁੱਕਿਆ, ਪ੍ਰਵਾਸੀ ਬਿਹਾਰ ਤੋਂ ਲਾ ਲਓ, ਯੂਪੀ ਤੋਂ ਲਾ ਲਓ, ਉਹ ਵੀ ਵੋਟਰ ਬੈਂਕ ਹੀ ਹੈ ਇਹਨਾਂ ਦਾ ਬਹੁਤ ਵੱਡਾ ਤੌਰ ਦੇ ਉੱਤੇ, ਹਨਾ, ਜਿੱਥੋਂ ਸ਼ਹਿਰਾਂ ਦੇ ਵਿੱਚੋਂ ਇਹਨਾਂ ਨੂੰ ਜਿੱਤਾਂ ਪ੍ਰਾਪਤ ਹੁੰਦੀਆਂ ਨੇ। ਤਾਂ ਮੇਰਾ ਸਵਾਲ ਇਹ ਆ ਕਿ ਕੀ ਇਕੱਲੇ ਪੰਜਾਬੀ ਹੀ ਉਸ ਜਿਹੜੀ ਸਕੀਮ ਦਾ ਲਾਹਾ ਲੈ ਰਹੇ ਨੇ ਜਾਂ ਉਹ ਪ੍ਰਵਾਸੀ ਵੀ ਉਹਦੇ ਵਿੱਚ ਸ਼ਾਮਲ ਹੁੰਦੇ ਨੇ, ਜਿਹੜੀ ਆਟਾ ਦਾਲ ਸਕੀਮ ਹੈ ਜਾਂ ਹੋਰ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸਿਓ।
ਉਹਦੇ ਚ ਤੂਰ ਸਾਹਿਬ, ਮੇਰੇ ਵੱਲੋਂ ਨਾ ਇੱਕ ਆਰਟੀਕਲ ਬਾਰ-ਬਾਰ ਲਿਖਿਆ ਜਾ ਰਿਹਾ ਹੈ ਕਿ ਪੰਜਾਬ ਨੂੰ ਜ਼ਰੂਰਤ ਹੈ ਅੱਜ ਦੀ ਡੇਟ ਦੇ ਵਿੱਚ ਜਨਗਣਨਾ ਕਰਾਉਣ ਦੀ, ਸੈਂਸਸ ਕਰਾਉਣ ਦੀ, ਕਿਉਂਕਿ ਜੇ ਜਿੰਨੀ ਦੇਰ ਤੱਕ ਸੈਂਸਸ ਨਹੀਂ ਹੁੰਦਾ ਉਨੀ ਦੇਰ ਤੁਹਾਨੂੰ ਨਹੀਂ ਪਤਾ ਲੱਗਣਾ ਕਿ ਇਸ ਵਕਤ ਪੰਜਾਬ ਦੇ ਵਿੱਚ ਪ੍ਰਵਾਸੀ ਕਿੰਨੇ ਨੇ ਤੇ ਆਪਣਾ ਪ੍ਰਵਾਸ ਕਿੰਨਾ ਹੋ ਚੁੱਕਿਆ ਹੈ। ਅੱਜ ਹਾਲਾਤ ਪੰਜਾਬ ਦੇ ਇਹ ਗੱਲ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਬੁੱਢੇ ਬੁੱਢੇ ਰਹਿ ਗਏ ਆ, ਨੌਜਵਾਨ ਹੈ ਨਹੀਂ ਕੋਈ ਵੀ, ਨਵਾਂ ਬੱਚਾ ਕੋਈ ਪੰਜਾਬ ਦਾ ਪੰਜਾਬੀ ਨਹੀਂ ਜੰਮ ਰਿਹਾ। ਜਿਹੜੇ ਜੰਮ ਰਹੇ ਆ ਉਹ ਪ੍ਰਵਾਸ ਵਾਲੇ ਜਵਾਨ ਨੌਜਵਾਨ ਆਏ ਹੋਏ ਆ, ਉਹ ਜੰਮ ਰਹੇ ਆ। ਔਰ ਇਹ ਗੱਲ ਜਿਹੜਾ ਤੁਸੀਂ ਸਵਾਲ ਪੁੱਛਿਆ ਬਹੁਤ ਵਧੀਆ ਸਵਾਲ ਹੈ, ਕਿਉਂਕਿ ਇਹ ਮੇਰੇ ਵਾਸਤੇ ਬਹੁਤ ਵੱਡਾ ਭਖਦਾ ਮੁੱਦਾ ਹੈ। ਮੈਂ ਇਸੇ ਗੱਲ ਦੇ ਜਿਹੜਾ ਤੁਸੀਂ ਕਹੀ ਹੈ ਕਿ ਜਿਹੜੀਆਂ ਫਰੀਬੀਜ਼ ਪੰਜਾਬ ਦੇ ਉੱਤੇ ਇਲਜ਼ਾਮ ਲੱਗਿਆ ਹੋਇਆ ਹੈ, ਲੇਕਿਨ ਖਾ ਕੋਈ ਹੋਰ ਰਿਹਾ। ਔਰ ਹੈਲਥ ਬਾਰੇ ਤਾਂ ਮੈਨੂੰ 100% ਪਤਾ, ਕਿਉਂਕਿ ਮੈਂ ਡਿਊਰਿੰਗ ਜੌਬ ਵੀ ਇਹ ਗੱਲ ਲਿਖਦਾ ਸੀਗਾ ਕਿ ਜਦੋਂ ਆਪਾਂ ਸੈਂਸਸ ਕਰਦੇ ਹਾਂ ਉਹਦੇ 'ਚ ਡਿਲੀਵਰੀਜ਼ ਪਿੰਡਾਂ 'ਚ ਹੋ ਗਈਆਂ ਜੀ, ਪਿੰਡਾਂ 'ਚ ਉਹ ਲੋਕ ਹੀ ਕਰਵਾ ਰਹੇ ਸੀਗੇ ਜਿਨ੍ਹਾਂ ਦੀ ਡੈਥ ਹੋ ਰਹੀ ਸੀ, ਡੈਥ ਰੇਟ ਵੱਧ ਗਿਆ ਜੀ, ਆ ਬਰਥ ਰੇਟ ਜ਼ਿਆਦਾ ਹੋ ਗਿਆ ਜੀ। ਉਹਦਾ ਕਾਰਨ ਇਹ ਸੀਗਾ ਕਿ ਜਿਹੜਾ ਪ੍ਰਵਾਸ ਹੈਗਾ ਉਹ ਬਾਹਰ ਤਾਂ ਨਿਕਲ ਨਹੀਂ ਰਿਹਾ, ਉਹ ਤਾਂ ਵਧੇ ਹੋਏ ਕੈਂਸਰ ਦਾ ਜਿਹੜਾ 1.5 ਲੱਖ ਰੁਪਏ ਸਰਕਾਰ ਦਿੰਦੀ ਆ ਉਹ ਖਾ ਰਿਹਾ, ਕਿਉਂਕਿ ਉਹਦੇ ਕੋਲ ਆਧਾਰ ਕਾਰਡ ਵੀ ਹੈ, ਉਹਦੇ ਕੋਲ ਰਾਸ਼ਨ ਕਾਰਡ ਵੀ ਹੈ, ਉਹਦੇ ਕੋਲ I card ਵੀ ਹੈ। ਤੇ ਜਿਹੜੀਆਂ ਬਾਕੀ ਸਬਸਿਡੀਜ਼ ਮਿਲ ਰਹੀਆਂ ਨੇ, ਚਾਹੇ in the form of ration ਹੈਗੀਆਂ ਨੇ, ਚਾਹੇ ਉਹ ਇਨ ਦਾ ਫਾਰਮ ਆਫ ਕੋਈ ਹੈਲਥ ਸਰਵਿਸਿਜ਼ ਹੈਗੀਆਂ ਨੇ, ਚਾਹੇ ਇਨ ਦਾ ਫਾਰਮ ਆਫ ਤੁਹਾਡੀ ਕੋਈ ਐਜੂਕੇਸ਼ਨ ਹੈਗੀਆਂ ਨੇ, ਜਾਂ ਈਵਨ ਤੁਹਾਡਾ ਇਹ ਸ਼ਗਨ ਸਕੀਮ ਹੋ ਗਈ ਆ, ਤੁਹਾਡੀ ਬਿਜਲੀ ਸਬਸਿਡੀ ਹੋ ਗਈ, ਇਹ ਤਾਂ ਸਾਰਾ ਮਾਲ ਉਹਨਾਂ ਕੋਲ ਜਾ ਰਿਹਾ ਹੈ। ਆਪਾਂ ਤਾਂ ਅਸੀਂ ਤਾਂ ਬਿੱਲ ਦੇ ਰਹੇ ਹਾਂ, ਮੈਨੂੰ ਤਾਂ ਕੋਈ ਜਿਹੜਾ ਹੈਗਾ ਬਿਜਲੀ ਦਾ ਬਿੱਲ ਫ੍ਰੀ ਨਹੀਂ ਆ ਰਿਹਾ, ਫ੍ਰੀ ਤਾਂ ਉਹ ਹੀ ਲੈ ਰਹੇ ਆ। ਔਰ ਉਹ ਬਹੁਤ ਵੱਡੀ ਅੱਜ ਜੇ ਮੋਟੇ ਜਿਹੇ ਤੌਰ ਤੇ ਆਪਾਂ ਤੂਰ ਸਾਹਿਬ ਲਗਾਈਏ ਤੇ ਤਕਰੀਬਨ 1/3 ਔਰ 1/4 ਦੇ ਵਿਚਕਾਰ ਜਿਹੜੀ ਪੰਜਾਬ ਦੀ ਪਾਪੂਲੇਸ਼ਨ ਹੈ ਉਹ ਪ੍ਰਵਾਸ ਦੀ ਹੈ। ਔਰ ਉਹਦੇ ਚ ਨਾ ਇੱਕ ਹੋਰ ਬਹੁਤ ਵੱਡਾ ਇਸ਼ੂ ਹੈ ਜਿਹੜਾ ਮੈਂ ਬਾਰ-ਬਾਰ ਰਿਪੀਟਡਲੀ ਲਿਖਦਾ ਕਿ ਸੈਂਸਸ ਕਰੋ, ਕਿਉਂਕਿ ਜੋ ਮੇਰੀ ਇਨਫੋਰਮੇਸ਼ਨ ਹੈਗੀ ਹੈ ਉਹ ਇਹ ਕਹਿੰਦੀ ਹੈ ਕਿ ਇੱਕ ਖਾਸ ਕਿਸਮ ਦਾ ਪ੍ਰਵਾਸ ਪੰਜਾਬ ਦੇ ਵਿੱਚ ਆ ਰਿਹਾ ਹੈ ਜਿਹਦਾ ਆਪਾਂ ਨੂੰ ਬਹੁਤ ਵੱਡਾ ਖਤਰਾ ਹੈ।
ਪਹਿਲਾਂ ਤਾਂ ਪ੍ਰਵਾਸੀ ਜਿਹੜੇ ਹੈਗੇ ਸੀ ਨਾ, ਉਹ ਸਿਰਫ ਆਉਂਦੇ ਸੀ ਯੂਪੀ ਬਿਹਾਰ ਤੋਂ, ਉਹ ਆਉਂਦੇ ਸੀ ਕਿ ਲੇਬਰ ਵਾਲੇ। ਅੱਜ ਦਾ ਜਿਹੜਾ ਪ੍ਰਵਾਸ ਹੈਗਾ ਉਹ ਕਿਸੇ ਖਾਸ ਕਿਸਮ ਦਾ ਹੈ, ਮੈਂ ਉਹਦੇ ਚ ਨਾਮ ਨਹੀਂ ਲਾਂਗਾ, ਲੇਕਿਨ ਇੱਕ ਖਾਸ ਕਿਸਮ ਦਾ ਪ੍ਰਵਾਸ ਹੋ ਰਿਹਾ ਹੈ ਜਿਹਦੇ ਤੋਂ ਆਪਾਂ ਨੂੰ 100% ਵਿਜੀਲੈਂਟ ਰਹਿਣਾ ਪਏਗਾ। ਜੇ ਨਹੀਂ ਰਹੇ ਤਾਂ ਮੈਂ ਬਾਰ-ਬਾਰ ਆਪਣੇ ਰਿਪੀਟਡ ਜਿਹੜੀਆਂ ਪੋਸਟਾਂ ਨੇ ਉਹਦੇ ਵਿੱਚ ਲਿਖਿਆ ਹੈ ਕਿ ਫਿਰ ਪੰਜਾਬ 10-20 ਸਾਲਾਂ ਤੋਂ ਬਾਅਦ ਆਪਣੇ ਆਪ ਨੂੰ ਕੋਈ ਬਹੁਤਾ ਜ਼ਿਆਦਾ ਜਿਹੜਾ ਹੈਗਾ ਉਹ ਸੇਫ ਨਾ ਸਮਝੇ। ਉਹ ਫਿਰ ਅੱਜ ਵੀ ਗਿਆ ਤੇ ਕੱਲ ਵੀ ਗਿਆ। ਜੇ ਅੱਜ ਵੀ ਪੰਜਾਬ ਦੀ ਜਨਗਣਨਾ ਨਾ ਹੋਈ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਜਿਹੜੀਆਂ ਫਰੀਬੀਜ਼ ਲੱਗ ਰਹੀਆਂ ਨੇ ਪੰਜਾਬ ਦੇ ਉੱਤੇ ਨਾਮ ਦੇ ਉੱਤੇ, ਬਿਲਕੁਲ 100% ਮੈਂ ਇਹਦੇ ਉੱਤੇ ਆਰਟੀਕਲ ਲਿਖ ਚੁੱਕਿਆ ਕਿ ਇਲਜ਼ਾਮ ਸਾਡੇ ਤੇ ਲੱਗੇ ਹੋਏ ਹੈ ਔਰ ਖਾ ਉਹਨੂੰ ਕੋਈ ਹੋਰ ਰਿਹਾ ਹੈ। ਇਸੇ ਤਰ੍ਹਾਂ ਮੈਂ ਕਿਸਾਨਾਂ ਨੂੰ ਵੀ ਸਮਝਾਇਆ ਸੀਗਾ ਕਿ ਜਦੋਂ ਤੁਹਾਡੀ MSP fix ਹੋ ਰਹੀ ਹੈ, ਉਹਦੇ ਚ ਜਿਹੜੀ ਉਹਨਾਂ ਨੂੰ ਕਿਸਾਨਾਂ ਨੂੰ ਸਬਸਿਡੀ ਵੀ ਮਿਲ ਰਹੀ ਹੈ ਨਾ, ਉਹ ਕਿਸਾਨਾਂ ਨੂੰ ਸਬਸਿਡੀ ਨਹੀਂ ਮਿਲ ਰਹੀ, ਉਹ ਤਾਂ ਉਹਨਾਂ ਦੀ ਜਦੋਂ MSP ਤੈਅ ਹੁੰਦੀ ਹੈ ਉਹਦੀ ਸਬਸਿਡੀ ਪਹਿਲਾਂ ਹੀ ਪਰਾ ਕਰ ਦਿੰਦੇ ਆ, ਉਹ ਤਾਂ ਉਹਨਾਂ ਕੋਲ ਚਲੀ ਜਾਂਦੀ ਹੈ ਜਿਹੜੇ ਕੋਈ ਬੀਜ ਬੂਜ ਬਣਾਉਂਦੇ ਆ ਜਾਂ ਖਾਦ ਬਣਾਉਂਦੇ ਆ। ਤੇ ਪੰਜਾਬ ਦੇ ਕਿਸਾਨ ਦੇ ਉੱਤੇ ਲੱਗਿਆ ਹੋਇਆ ਹੈ ਇਲਜ਼ਾਮ ਕਿ ਇਹ ਸਬਸਿਡੀ ਵੀ ਲੈ ਰਿਹਾ ਜੀ, ਇਹ ਰੌਲਾ ਪਾਉਂਦਾ ਜੀ MSP, ਉਹਨਾਂ ਨੂੰ ਸਬਸਿਡੀ ਲੈਸ ਕਰਕੇ MSP ਮਿਲ ਰਹੀ ਹੈ। ਇਸ ਕਰਕੇ ਕਿਸਾਨਾਂ ਦਾ ਵੀ ਬਾਰੇ ਵੀ ਮੈਂਨੇ ਲਿਖਿਆ। ਤੁਹਾਡੀ ਸਵਾਲ ਹੈ ਬਿਲਕੁਲ ਠੀਕ ਹੈ, ਜਾਇਜ਼ ਵੀ ਹੈ। ਉਹਦਾ ਸਿਰਫ ਇੱਕੋ ਇੱਕ ਇਲਾਜ ਹੈਗਾ ਕਿ ਜੇ ਪੰਜਾਬ ਦਾ ਸੈਂਸਸ ਹੁਣ ਦੁਬਾਰਾ ਹੋ ਜਾਵੇ ਤੇ ਪੰਜਾਬ ਹਿਤੈਸ਼ੀ ਲੋਕ ਜਿਹੜੇ ਹੈਗੇ ਨੇ ਉਹ ਉਹਦੇ ਮੁਤਾਬਕ Bhagwant Mann ਜੀ ਵੀ, ਮੈਂ ਨਹੀਂ ਕਹਾਂਗਾ ਕਿ ਤੁਸੀਂ Bhagwant Mann ਛੱਡ ਕੇ ਭੱਜ ਜਾਵੇ, ਪਰ ਮੈਂ ਇਹ ਗੱਲ ਕਹਾਂਗਾ ਕਿ ਭਾਈ ਸਾਹਿਬ ਤੁਹਾਡੇ ਅੱਗੇ ਜੋੜਦੇ ਹਾਂ ਹੱਥ, ਪੰਜਾਬ ਦੀ ਜਨਗਣਨਾ ਕਰ ਲਓ, ਉਹਦੇ ਬਾਅਦ ਜੋ ਪੰਜਾਬੀਆਂ ਨੂੰ ਚਾਹੀਦਾ ਪੰਜਾਬੀਆਂ ਨੂੰ ਦਿਓ, ਜੋ ਪ੍ਰਵਾਸੀਆਂ ਨੂੰ ਚਾਹੀਦਾ ਉਹਨੂੰ ਪ੍ਰਵਾਸੀਆਂ ਨੂੰ ਦਿਓ, ਤਾਂ ਕਿ ਤੁਹਾਡਾ ਫਰਕ ਤਾਂ ਪਤਾ ਲੱਗੇ ਨਾ ਵਿੱਚ ਕਿ ਹੋ ਕੀ ਰਿਹਾ। ਅੱਜ ਤਾਂ ਫਰਕ ਹੀ ਨਹੀਂ ਪਤਾ ਲੱਗ ਰਿਹਾ, ਬਦਨਾਮ ਮੈਂ ਹੋ ਰਿਹਾ ਤਾਂ ਖਾ ਕੋਈ ਹੋਰ ਰਿਹਾ। ਸੋ ਇਸ ਤਰ੍ਹਾਂ ਦੇ ਹਾਲਾਤ ਨੇ ਤੂਰ ਸਾਹਿਬ ਅੱਜ।
ਡਾਕਟਰ ਸਾਹਿਬ, ਆਖਰੀ ਦੇ ਉੱਤੇ ਇਹ ਗੱਲ ਤੁਸੀਂ ਆਹ ਬਹੁਤ ਵਧੀਆ ਕੀ ਹੈ ਕਿ ਜਨਗਣਨਾ ਕਰਵਾ ਲਓ, ਕੁਛ ਨਾ ਕੁਛ ਚਲੋ ਇੱਕ ਤਰ੍ਹਾਂ ਨਾਲ ਸੋਲੂਸ਼ਨ ਤਾਂ ਹੈ ਇਸ ਚੀਜ਼ ਦਾ, ਹਨਾ, ਵੀ ਸੋਲੂਸ਼ਨ ਇਹ ਚੀਜ਼ ਹੈ ਪਤਾ ਲੱਗੇ ਸਕੇ। ਅੱਛਾ, ਇੱਕ ਜਾਂਦੇ ਜਾਂਦੇ ਇੱਕ ਚੀਜ਼ ਦਾ ਹੋਰ ਕਲੀਅਰ ਕਰ ਦਿਓ, ਜਾਂ ਫਿਰ ਇੱਕ ਤਰ੍ਹਾਂ ਨਾਲ ਚਾਹੇ ਸੰਦੇਸ਼ ਹੀ ਹੋ ਜਾਵੇ ਆਮ ਲੋਕਾਂ ਨੂੰ ਵੀ ਤੇ ਸਰਕਾਰਾਂ ਨੂੰ ਵੀ, ਵੀ ਜਿਹੜਾ ਇਹ ਹੁਣ ਕਰਜ਼ਾ ਇੰਨਾ ਪੰਜਾਬ ਦੇ ਸਿਰ ਚੜਿਆ ਹੋਇਆ, ਇਹ ਤੋਂ ਮੁਕਤੀ ਕਿਵੇਂ ਪਾਈ ਜਾਊਗੀ, ਤਾਂ ਤੇ ਜਿਹੜੀਆਂ ਇਹ ਸਰਕਾਰਾਂ ਨੇ ਸਾਡੀਆਂ ਜਿਹੜਾ ਸਾਡੇ ਸਿਰ ਤੇ ਮੜ੍ਹ ਦਿੱਤੀਆਂ ਗਈਆਂ ਨੇ, ਇਹਨਾਂ ਤੋਂ ਅਸੀਂ ਕਿਵੇਂ ਮੁਕਤੀ ਪਾਈਏ? ਜਾਂਦੇ ਜਾਂਦੇ ਇਹ ਜ਼ਰੂਰ ਮੈਸੇਜ ਦਿਓ।
ਉਹਦੇ ਚ ਤੂਰ ਸਾਹਿਬ ਮੈਂ ਬਾਰ-ਬਾਰ ਇਹ ਗੱਲ ਕਹੀ ਹੈ ਕਿ ਪੰਜਾਬ ਨੂੰ ਹੱਥੀਂ ਕੰਮ ਕਰਨਾ ਪਏਗਾ। ਜਿਹੜਾ ਬਾਬੇ ਨਾਨਕ ਦਾ ਫਲਸਫਾ ਸੀਗਾ, ਕਿਰਤ ਕਰਨੀ ਹੈ, ਹੱਥੀਂ ਕਰਨੀ ਹੈ। ਦੂਸਰਾ ਇਹ ਹੈਗਾ ਕਿ ਜੋ ਅੱਜ ਦੇ ਹਾਲਾਤ ਬਣੇ ਹੋਏ ਨੇ, ਧਰਮ ਔਰ ਸਿਆਸਤ ਦੋਨਾਂ ਨੂੰ ਮਿਲਾ ਕੇ ਤੇ ਇੱਕ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕੀਤਾ ਗਿਆ ਕਿ ਤੁਹਾਨੂੰ ਸਮਝ ਨਹੀਂ ਲੱਗ ਰਹੀ ਵੀ ਤੁਸੀਂ ਅੱਜ ਧਰਮ ਦੀ ਗੱਲ ਕਰ ਰਹੇ ਹੋ ਕਿ ਤੁਸੀਂ ਅੱਜ ਸਿਆਸਤ ਦੀ ਗੱਲ ਕਰ ਰਹੇ ਹੋ। ਦੋਨਾਂ ਨੂੰ ਵੱਖਰਾ ਵੱਖਰਾ ਕਰਕੇ ਦੇਖਣਾ ਚਾਹੀਦਾ ਹੈ। ਤੀਸਰਾ ਉਸ ਦੇ ਵਿੱਚ ਇਹ ਹੈਗਾ ਕਿ ਪੰਜਾਬ ਜਿਹੜਾ ਹੈਗਾ ਉਹ ਆਪਣਾ ਸਿਰ ਵਰਤ ਲਵੇ ਤੇ ਸਿਰ ਦੇਣ ਦੀ ਜ਼ਰੂਰਤ ਨਹੀਂ ਹੈ ਅੱਜ।
ਜੇ ਤਿੰਨਾਂ ਗੱਲਾਂ ਤੇ ਆਪਾਂ ਥੋੜਾ ਜਿਹਾ ਵੀ ਨੇੜੇ ਹੋ ਜਾਈਏ ਵੀ ਆਪਣਾ ਸਿਰ ਜਿੱਥੇ ਆਪਾਂ ਨੂੰ ਲੱਗ ਰਿਹਾ ਕਿ ਆਪਣੀ ਗਲਤੀ ਹੋ ਰਹੀ ਹੈ ਉਸ ਨੂੰ ਸੁਧਾਰ ਲਈਏ ਤੇ ਆਪਣੇ ਹੱਥੀਂ ਕੰਮ ਕਰਨਾ ਸ਼ੁਰੂ ਕਰ ਦਿੱਤੀਏ। ਪ੍ਰਵਾਸ ਆਪੇ ਜਿੱਥੇ ਜਾਣਾ ਜਾਂਦਾ ਰਹੂਗਾ, ਆਪਾਂ ਉਹਦੇ ਨੂੰ ਕੀ ਲੈਣਾ, ਆਪਾਂ ਕਿਸੇ ਨੂੰ ਮਾੜਾ ਮਾੜਾ ਚੰਗਾ ਕਿਉਂ ਕਹੀਏ, ਆਪਾਂ ਤੇ ਆਪਣਾ ਆਪਣੇ ਹੱਥ ਕੰਮ ਕਰੀਏ। ਇਸੇ ਤਰ੍ਹਾਂ ਹੀ ਮੈਂ ਉਸ ਨਾਲ ਜੋੜ ਕੇ ਇਸ ਕਰਕੇ ਤੂਰ ਸਾਹਿਬ ਕਹਿ ਰਿਹਾ ਕਿ ਮੈਂ 33 ਸਾਲ ਨੌਕਰੀ ਕੀਤੀ ਹੈ, ਸਰਕਾਰ ਨੇ ਮੇਰੇ ਵਿਰੁੱਧ ਜ਼ੋਰ ਲਾ ਲਿਆ, ਇੱਕ ਪੰਜੀ ਨਹੀਂ ਲੱਭ ਸਕੇ ਔਰ ਮੇਰੀਆਂ ਬੜੀ ਵਾਰੀ ਇਹਨਾਂ ਨੇ ਬਦਲੀਆਂ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਮੈਂ ਆਪਣਾ ਕੰਮ ਪਹਿਲਾਂ ਕਰਦਾ ਸੀਗਾ ਤੇ ਬੋਲਦਾ ਬਾਅਦ 'ਚ ਸੀ। ਇਹ ਨਹੀਂ ਹੈ, ਮੈਂ ਸਭ ਤੋਂ ਜ਼ਿਆਦਾ ਬੋਲਦਾ ਵੀ ਮੈਂ ਸੀਗਾ, ਲੇਕਿਨ ਮੈਂ ਬਾਅਦ ਚ ਬੋਲਦਾ ਸੀ, ਪਹਿਲਾਂ ਆਪਣਾ ਕੰਮ ਕਰਦਾ ਸੀਗਾ ਤੇ ਮੈਨੂੰ ਕੋਈ ਕੁਝ ਕਹਿ ਨਹੀਂ ਸਕਿਆ। ਇਸ ਕਰਕੇ ਜੇ ਪੰਜਾਬ ਅੱਜ ਦੀ ਡੇਟ ਦੇ ਵਿੱਚ ਆਪਣੇ ਆਪ ਆਪਾਂ ਸਾਰਾ ਆਪਣਾ ਕੰਮ ਹੱਥੀਂ ਕਰਨ ਲੱਗ ਜਾਈਏ, ਤੇ ਨਾਲੇ ਤਾਂ ਆਰਗੈਨਿਕ ਖੇਤੀ ਹੋ ਜੂਗੀ, ਤੁਹਾਡੀ ਸਿਹਤ ਵਧੀਆ ਹੋ ਜੂ, ਨਾਲੇ ਤੁਹਾਡੇ ਤੇ ਜਿਹੜੇ ਫਰੀਬੀ ਦੇ ਇਲਜ਼ਾਮ ਲੱਗੇ ਨੇ ਉਹ ਵੀ ਖਤਮ ਹੋ ਜਾਣਗੇ, ਨਾਲੇ ਤੁਹਾਡੇ ਉੱਤੇ ਜਿਹੜਾ ਕੋਈ ਬਾਹਰੋਂ ਆ ਕੇ ਪ੍ਰੈਸ਼ਰ ਪਾ ਕੇ ਤੁਹਾਡੀ ਜਿਹੜੀ ਹੈਗੀ ਹੈ ਵਿਰਾਸਤ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਉਹ ਵੀ ਪਰੇ ਹੋ ਜੂਗੀ। ਤੇ ਫਿਰ ਆਪਾਂ ਨੂੰ ਹੋਰ ਚਾਹੀਦਾ ਕੀ ਹੈ? ਇਸ ਤੋਂ ਇਲਾਵਾ ਹੋਰ ਆਪਾਂ ਨੂੰ ਕੀ ਚਾਹੀਦਾ?
ਬਿਲਕੁਲ ਬਿਲਕੁਲ ਠੀਕ ਹੈ ਦਲੇਰ ਸਾਹਿਬ ਤੁਹਾਡੀ ਗੱਲ। ਮੈਂ ਅਕਸਰ ਇਹ ਚੀਜ਼ਾਂ ਸੋਚਦੇ ਹੁੰਦੇ ਆ ਕਿ ਕਹਿਣਾ ਬਹੁਤ ਸੌਖਾ ਕਿ ਸਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਮਿਲ ਜਾਵੇ, ਕਹਿਣਾ ਬਹੁਤ ਸੌਖਾ, ਪਰ ਉਹਦੇ ਉੱਤੇ ਕੰਮ ਕਰਨਾ ਬਹੁਤ ਔਖਾ ਹੈ।
ਕਹਿਣਾ ਸੋ।
ਜੇ ਉਸ ਵਕਤ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੇ ਵਿੱਚ ਜਦੋਂ 1 ਰੁਪਈਏ ਦੀ ਜਿਹੜੀ ਕੀਮਤ ਕਿੱਥੇ ਹੁੰਦੀ ਸੀ, ਅੱਜ ਉਹ ਬਿਲਕੁਲ ਵਾਈਸ ਵਰਸਾ ਜਾਂ ਉਹਨੂੰ ਕਹਿ ਲਈਏ ਪੁੱਠਾ ਹੋਇਆ ਪਿਆ ਕੰਮ, ਕਿ ਹੁਣ $1 ਦੀ ਕੀਮਤ 88 88 ਜਾਂ 100 100 ਰੁਪਈਆ ਜਿਹੜੀ ਸਾਨੂੰ ਚੁਕਾਉਣੀ ਪੈ ਰਹੀ ਹੈ। ਤੇ ਅਸੀਂ ਇੰਨਾ ਕੁ ਡਿੱਗ ਚੁੱਕੇ ਹਾਂ, ਸਾਡਾ ਮਿਆਰ ਇੰਨਾ ਡਿੱਗ ਚੁੱਕਿਆ ਕਿਉਂਕਿ ਅਸੀਂ ਆਪਦੇ ਆਪ ਨੂੰ ਇਹ ਨਹੀਂ ਤੈਅ ਕਰ ਸਕੇ ਕਿ ਸਾਡਾ ਲੀਡਰ ਕੌਣ ਹੈ, ਅਸੀਂ ਚੁਣਨਾ ਕਿਹਨੂੰ ਆ, ਸਾਡੇ ਲਈ ਭਲਾਈ ਕਿਸ ਦੀ ਆ, ਸਾਡੇ ਪਰਿਵਾਰ ਦੇ ਵਾਸਤੇ ਜਾਂ ਸਾਡੇ ਸਮਾਜ ਦੇ ਵਾਸਤੇ ਕੌਣ ਚੰਗਾ ਕਰੇਗਾ। ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਬਹੁਤ ਵਧੀਆ ਗੱਲਾਂ ਤੁਸੀਂ ਕਹੀਆਂ ਨੇ ਤੇ ਉਮੀਦ ਹੈ ਕਿ ਇਹ ਸੁਣ ਕੇ ਥੋੜਾ ਬਹੁਤ ਸਾਡੇ ਲੋਕਾਂ ਨੂੰ ਅਕਲ ਆਏਗੀ, ਕਿਉਂਕਿ ਮੇਰਾ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਇਹੀ ਹੈ ਲੋਕਾਂ ਨੂੰ ਕਿ ਥੋੜਾ ਬਹੁਤ ਉਹਨਾਂ ਨੂੰ ਪਤਾ ਲੱਗ ਸਕੇ ਕਿ ਫੈਕਟ ਕੀ ਹੁੰਦਾ ਹੈ, ਕਿ ਅਸੀਂ ਪੰਜਾਬ ਨੂੰ ਬਚਾਉਣਾ ਕਿਵੇਂ ਹੈ, ਜਿੱਥੇ ਅਸੀਂ ਧਰਤੀ ਦੇ ਉੱਤੇ ਜਿੱਥੇ ਜੰਮੇ ਪਲੇ ਆ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ, ਫੇਰ ਕਿਸੇ ਮੁੱਦੇ ਤੇ ਲੈ ਕੇ ਤੁਹਾਡੇ ਨਾਲ ਗੱਲਬਾਤ ਜ਼ਰੂਰ ਹੋਊਗੀ।
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।